ਜੀ, ਕੀ ਮਸਲਾ ਕੀ ਹੋਇਆ ਜਿਹੜਾ ਰਾਤ ਗਿਆਰਾਂ ਵਜੇ ਇੱਕ ਅਨਾਉਂਸਮੈਂਟ ਹੁੰਦੀ ਹੈ ਬਾਬਾ ਕੁਲਵੰਤ ਸਿੰਘ ਦੇ ਵੱਲੋਂ?
ਇਹ ਸਾਰੀ ਸਾਜ਼ਿਸ਼ ਐਮਐਲਏ ਦੇ ਨਾਲ ਤੇ ਸਰਪੰਚ ਨੇ ਮਿੱਥ ਕੇ ਕੀਤੀ ਹੈ। ਇਹ ਦੋਨਾਂ ਦੀ ਸਹਿ ਦੇ ਨਾਲ ਇੰਨਾ ਵੱਡਾ ਕੰਮ ਹੋਇਆ ਹੈ।
ਵਾਲੀ ਸਥਿਤੀ ਇਉਂ ਬਣੀ ਹੈ ਜੀ, ਜਦੋਂ ਪੰਚਾਇਤ ਇੱਥੇ ਆ ਕੇ ਖੜ ਗਈ, ਇਹਨੇ ਗੁੰਡੇ ਮਗਰ ਕਿਹੜੀ ਗੱਲੋਂ ਪਾਏ? ਅਸੀਂ ਤਾਂ ਇਹ ਸਵਾਲ ਪੁੱਛਣਾ ਹੈ ਜੀ, ਬਾਬੇ ਕੰਵਲ ਨੂੰ ਪੁੱਛਣਾ ਵੀ ਸਾਨੂੰ ਦੱਸ ਤੂੰ ਗੁੰਡੇ ਕਿਹੜੀ ਮਗਰ ਪਾਏ ਆ। ਕੀ ਹੋ ਗਿਆ ਸੀ ਪੰਚਾਇਤ ਮੈਂਬਰ ਬਣ ਕੇ ਹੁਣ ਤਾਂ ਇਹੀ ਕੁਛ ਕਰਿਆ, ਸੱਤ ਸਾਲ ਹੀ ਹੋਏ ਸੁਧਰੇ ਨੂੰ, ਕੋਈ ਏਡੀ ਗੱਲ ਨਹੀਂ, ਥਾਣੇ ਚੌਂਕੀਆਂ ਵੇਖੇ ਵੇ ਆ, ਪਰ ਐਂ ਨਹੀਂ ਵੀ ਚੱਡਿਆਂ 'ਚ ਪੂਛ ਪਾ ਲਓ ਤੇ ਐਂ ਕਰ। ਜਾਇਜ਼ ਗੇਟ ਭੰਨਿਆ, ਜੇ ਕਿਸੇ ਦੇ ਸੱਟ ਪੇਟ ਵੱਜ ਜਾਂਦੇ, ਇੰਨੀ ਜਨਤਾ ਸੱਦੀ ਆ, ਇੰਨੇ ਟਰੈਕਟਰ ਸੱਦੇ ਆ, ਇਹ ਕੋਈ ਗੁੰਡਾਗਰਦੀ ਆ? ਅੱਜ ਉਹਨੇ ਮੰਨ ਕੇ ਚੱਲ ਗੇਟ ਕਰ ਲਿਆ, ਕੱਲ ਨੂੰ ਕਹੂਗਾ ਮੈਂ ਕਾਲਜ ਰੋਕ।
ਤੁਸੀਂ ਨੇ ਚਿੱਟਾ ਮੁਕਤ ਕਰਤਾ, ਚਿੱਟਾ ਮੁਕਤ ਕਿਤੇ ਨਹੀਂ ਹੋਇਆ। ਚਿੱਟਾ ਕੱਲ ਸਾਰਿਆਂ ਦਾ ਪੀਤਾ ਹੀ ਇੱਥੇ ਜਿਹੜੇ ਬੰਦੇ।
ਸਿਆਣਿਆਂ ਦੀ ਕਹਾਵਤ ਹੈ ਜੀ, ਕੱਟਾ ਕੇ ਤੰਗੜਦਾ ਕਿੱਲੇ ਦੇ ਜ਼ੋਰ ਤੇ, ਕਿੱਲੇ ਦੇ ਜ਼ੋਰ ਤੇ ਤੰਗੜਦੇ ਆ। ਆ ਕਿੱਲੇ ਦੇ ਜ਼ੋਰ ਤੇ ਹੋਇਆ ਜਿਹੜਾ ਕੁਛ ਹੋਇਆ।
ਬੜੀਆਂ ਗੱਲਾਂ ਕਰਦਾ ਰਿਹਾ ਇਹ ਤੋਂ ਪਹਿਲਾਂ ਐਮਐਲਏ ਬਣਨ ਤੋਂ, ਇਹਨਾਂ ਸੰਸਥਾਵਾਂ ਦੇ ਵਿੱਚ ਹੀ ਆ ਕੇ ਨੱਕ ਰਗੜਦਾ ਰਿਹਾ। ਜਦੋਂ ਗੁੰਡਾਗਰਦੀ ਹੋਣ ਲੱਗ ਜੇ ਫਿਰ ਲੋਕ ਬਖਸ਼ਦੇ ਨਹੀਂ ਉਹਨੂੰ। ਮੈਂ ਸਮਝਦਾ ਕਿ ਜਿਵੇਂ ਅਗਲੇ ਦੀ ਜ਼ਮਾਨਤ ਜ਼ਬਤ ਹੋਈ ਹੈ, ਇਸੇ ਤਰ੍ਹਾਂ ਜ਼ਮਾਨਤ ਜ਼ਬਤ ਇਹਦੀ ਹੋਣੀ ਹੈ, ਕਿਉਂਕਿ ਐਮਐਲਏ ਦੇ ਸ਼ਹਿ ਤੇ ਹੋਇਆ। ਜਿਵੇਂ ਪਿੰਡ ਵਾਲੇ ਕਹਿ ਰਹੇ ਆ ਬੰਦੇ ਫੜੇ ਨਹੀਂ ਗਏ, ਕਾਰਵਾਈ ਨਹੀਂ ਹੋਈ, ਕੌਣ ਨਹੀਂ ਕਰਦੇ ਐਮਐਲਏ?
ਜਿਹੜੀ ਸੁਸਾਇਟੀ ਦੀ ਹਮੇਸ਼ਾ ਵਿਧਾਇਕ ਅੰਮ੍ਰਿਤਪਾਲ ਸਿੰਘ ਸੁਖਾਨੰਦ ਗੱਲਬਾਤ ਕਰਦੇ ਆ, ਵਿਧਾਨ ਸਭਾ 'ਚ ਵੀ ਗੱਲਬਾਤ ਹੁੰਦੀ ਆ ਕਿ ਉਸ ਸੁਸਾਇਟੀ ਦੀ ਉਸ ਸੁਸਾਇਟੀ ਦੀ ਜਿਹੜੀ ਟਰਾਲੀ ਆਹ ਉਹ ਵਰਤੀ ਗਈ ਆ ਰਾਤ ਦੇ ਸਮੇਂ। ਸਤਿ ਸ਼੍ਰੀ ਅਕਾਲ, ਮੈਂ jagtarsran, ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਹਲਕਾ ਬਾਘਾ ਪੁਰਾਣਾ ਦੇ ਪਿੰਡ ਸੁਖਾਨੰਦ 'ਚ ਖੜੇ ਆ। ਵਿਧਾਇਕ ਅੰਮ੍ਰਿਤਪਾਲ ਸਿੰਘ ਸੁਖਾਨੰਦ ਦਾ ਪਿੰਡ ਆ, ਪਰ ਵਿਵਾਦਾਂ ਦਾ ਖਹਿੜਾ ਨਹੀਂ ਛੱਡ ਰਹੇ। ਲਗਾਤਾਰ ਜਿਹੜਾ ਪਿੰਡ ਦੇ ਵਿੱਚ ਹਰੇਕ ਮਹੀਨੇ ਕੋਈ ਨਾ ਕੋਈ ਜਿਹੜਾ ਵਿਵਾਦ ਆ ਉਹ ਖੜਾ ਹੁੰਦਾ। ਪਿਛਲੇ ਮਹੀਨੇ ਇੱਕ ਕੰਧ ਨੂੰ ਲੈ ਕੇ ਜਿਹੜਾ ਵਿਵਾਦ ਖੜਾ ਹੋਇਆ ਸੀ, ਅੱਜ ਫੇਰ ਇੱਕ ਕੰਧ ਨੂੰ ਲੈ ਕੇ ਵਿਵਾਦ ਖੜਾ ਹੋਇਆ। ਅਸੀਂ ਇਸ ਟਾਈਮ ਸੰਤ ਬਾਬਾ ਭਗਤ ਸਿੰਘ, ਜਿਹੜਾ ਕਿ ਕਾਲਜ ਦੇ ਨਾਂ ਵੀ ਮਸ਼ਹੂਰ ਆ ਤੇ ਡੇਰੇ ਦੇ ਨਾਂ ਵੀ ਮਸ਼ਹੂਰ ਆ, ਉੱਥੇ ਥਾਂ ਦੇ ਉੱਤੇ ਅਸੀਂ ਖੜੇ ਆ, ਗੱਲਬਾਤ ਕਰਦੇ ਆ। ਸਾਡੇ ਨਾਲ ਇਸ ਟਾਈਮ ਪੰਚਾਇਤ ਮੈਂਬਰ ਆ, ਗੱਲਬਾਤ ਕਰਦੇ। ਬਾਈ ਜੀ, ਕੀ ਨਾਂ ਤੁਹਾਡਾ?
ਸਤਿ ਸ਼੍ਰੀ ਅਕਾਲ ਦੀਪਾ ਜੀ, ਅਮਨਦੀਪ ਸਿੰਘ ਦੀਪਾ।
ਬਾਈ ਜੀ, ਕੀ ਮਸਲਾ ਕੀ ਹੋਇਆ ਜਿਹੜਾ ਰਾਤ ਗਿਆਰਾਂ ਵਜੇ ਇੱਕ ਅਨਾਉਂਸਮੈਂਟ ਹੁੰਦੀ ਹੈ ਬਾਬਾ ਕੁਲਵੰਤ ਸਿੰਘ ਦੇ ਵੱਲੋਂ, ਮਸਲਾ ਕੀ ਹੋਇਆ?
ਇਹ ਮਸਲਾ ਇਉਂ ਹੈ ਜੀ, ਕੱਲ ਤਿੰਨ ਕੁ ਵਜੇ, ਦੋ ਢਾਈ ਤਿੰਨ ਵਜੇ ਸਾਨੂੰ ਇਹਨਾਂ ਨੇ ਫੋਨ ਕਰੇ, ਇਹਨਾਂ ਨੇ ਸੇਵਾਦਾਰਾਂ ਨੇ, ਕਮੇਟੀ ਵਾਲੇ ਨੇ, ਵੀ ਐਂ ਕਰਕੇ ਵੀ ਬਾਬਾ ਕਮਲ ਉਧਰ ਦੀ ਲਿਆਉਂਦਾ ਟਰੈਕਟਰ, ਬੰਦੇ ਬੰਦੇ ਸੱਦੇ ਵੇ ਇਹਨਾਂ ਦੇ, ਤੁਸੀਂ ਆ ਕੇ ਦੇਖੋ, ਇਹਨਾਂ ਨੂੰ ਵੀ ਰੋਕੋ ਵੀ ਇਹਦੇ ਵਿੱਚ ਆ ਜਿਹੜੀ ਪੰਚਾਇਤ ਦੀ ਜਗ੍ਹਾ ਜੀ, ਇਹਦੇ ਵਿੱਚ ਅਸੀਂ ਰੋਕਣ ਆਏ ਆ, ਸਾਨੂੰ ਕੋਈ ਡੇਰੇ ਤਾਈਂ ਮੈਟਰ ਨਹੀਂ, ਲੜਨ ਬੋਲਣ ਕੁਛ ਮਰਜ਼ੀ ਹੋਈ ਜਾਵੇ, ਠੀਕ ਆ, ਉਹ ਇਹਨਾਂ ਦਾ ਮਸਲਾ ਕੋਰਟ ਤਾਈਂ ਅਫਸਰਾਂ ਦਾ। ਅਸੀਂ ਆਪਦੀ ਜਗ੍ਹਾ 'ਚ ਰੋਕਣ ਆਏ ਆ ਵੀ ਇੱਥੇ ਭਾਰਤ ਤੈਨੂੰ ਕਿਹਨੇ ਆਖਿਆ ਪਾਉਣ ਨੂੰ, ਠੀਕ ਆ। ਅਸੀਂ ਰੋਕਣ ਆਏ, ਉੱਥੇ ਅਸੀਂ ਖੜੇ ਆ, ਦੋ ਇਹਦੇ ਸੇਵਾਦਾਰ ਸਾਡੇ ਨਾਲ ਗੱਲ ਕਰੀ ਜਾਂਦੇ ਆ। ਜਿਵੇਂ ਆਪਾਂ ਇਸ ਟਾਈਮ ਖੜੇ ਆ, ਸਾਡੇ ਆਈਂ ਦਾਲੇ ਹੀ ਆ ਗਈ ਮੰਡੀਰ।
ਅੱਛਾ ਜੀ।
ਜਦੋਂ ਦਾਲੇ ਆ ਗਏ, ਅਸੀਂ ਵੇਖਿਆ ਕਿਰਪਾਨਾਂ ਦਾ, ਅਸੀਂ ਚੁੱਪ ਕਰਕੇ ਨਿਕਲਣ ਦੀ ਕਰੀ ਜੀ। ਅਸੀਂ ਉੱਥੋਂ ਆਪਦਾ ਭੱਜ ਕੇ ਤਲਾਈ ਬੰਨੀ ਨਿਕਲ ਗਏ। ਐਵੇਂ ਕਹੀਏ ਡੇਰੇ 'ਚ ਖੜੇ ਆ, ਝੂਠ ਨਹੀਂ ਮਾਰਨਾ। ਮੁੜ ਕੇ ਅਸੀਂ ਵੀ ਉੱਧਰੋਂ ਆਪਦਾ ਇੰਤਜ਼ਾਮ ਕਰਤਾ ਵੀ ਚਲੋ ਹੁਣ ਖਾਲੀ ਹੱਥ ਹੁਣ ਆਏ ਤਾਂ ਚੱਲੇ ਨਹੀਂ ਜਾਣਾ। ਫਿਰ ਉਦੋਂ ਬਾਅਦ ਗੇਟਾਂ ਨੂੰ ਜਿੰਦੇ ਲੱਗੇ।
ਠੀਕ ਹੈ ਜੀ।
ਜਿਹੜਾ ਬਾਬਾ ਕੁਲਵੰਤ ਸਿੰਘ ਦੇ ਵੱਲੋਂ ਇੱਕ ਆਵਾਜ਼ ਬੇਨਤੀ ਦਿੱਤੀ ਗਈ ਆ ਰਾਤ ਤੋਂ ਅਸੀਂ ਜਿਹੜੀ ਉਹ ਵਾਇਰਲ ਹੋ ਰਹੀ ਆ ਆਡੀਓ, ਉਸ ਦੇ ਵਿੱਚ ਉਹਨਾਂ ਨੇ ਵਿਧਾਇਕ ਅੰਮ੍ਰਿਤਪਾਲ ਸਿੰਘ ਸੁਖਾਨੰਦ ਦਾ ਜ਼ਿਕਰ ਕੀਤਾ।
ਹਾਂਜੀ,
ਉਹਨਾਂ ਨੇ ਕਿਹਾ ਕਿ ਉਹਨਾਂ ਦੇ ਇਸ਼ਾਰੇ ਦੇ ਉੱਤੇ, ਸਰਪੰਚ ਦੇ ਇਸ਼ਾਰੇ ਤੇ ਕੰਮ ਹੋਇਆ। ਕੀ ਲੱਗਦਾ ਤੁਹਾਨੂੰ?
ਬਾਕੀ ਉਹ ਬਾਬਾ ਜੀ ਨੇ ਤਾਂ ਤਾਂ ਕਹਿਤਾ ਨੇ ਜੀ ਬਸ ਚਲੋ ਜੇ ਕੰਮ ਹੋ ਹੀ ਜਾਂਦਾ ਸੀਗਾ, ਸਰਪੰਚ ਵੀ ਰੋਕ ਸਕਦਾ ਜੀ, ਚੱਕਦਾ ਮੋਟਰਸਾਈਕਲ ਆ ਕੇ ਉੱਥੇ ਜੋ ਮਰਜ਼ੀ ਕਰ ਸਕਦਾ, ਪਾਵਰ ਹੈ ਹੈ ਤੇ ਅੰਮ੍ਰਿਤਪਾਲ ਵੀ ਆ ਸਕਦਾ ਸੀਗਾ ਜੀ।
ਨਹੀਂ, ਉਹ ਤਾਂ ਉਹਨਾਂ ਨੂੰ ਪਤਾ ਜੀ।
ਆਹ ਚੱਕਰ ਹੁਣ ਬਾਬਾ ਜੀ ਨੇ ਤਾਂ ਕਹਿਤਾ।
ਹੁਣ ਇਹ ਹੁਣ ਹੁਣ ਗੱਲ ਕਿੱਥੇ ਕਿ ਖੜੀ ਹੈ, ਕੀ ਮਸਲਾ ਬਣਿਆ? ਮੈਂ
ਗੱਲ ਜੀ ਹੁਣ ਮਸਲਾ ਅੰਦਰ ਗਏ ਸੀਗੇ, ਐਸਐਚਓ ਸਾਹਿਬ ਵੀ ਗਏ ਸੀਗੇ, ਉਹ ਬਾਬਾ ਜੀ ਕਹਿੰਦੇ ਪਹਿਲਾਂ ਗੇਟ ਬੰਦ ਕਰਵਾਓ ਜੀ, ਪਹਿਲਾਂ ਸਾਡਾ ਗੇਟ ਬੰਦ ਹੋਣਾ ਚਾਹੀਦਾ।
ਅੱਛਾ
ਜਿਹੜਾ ਸੌ ਡੇਢ ਸੌ ਬੰਦਾ ਸੀ ਉਹ ਸਾਨੂੰ ਪਤਾ ਲੱਗੇ ਵੀ ਕਿਹੜਿਆਂ ਤੇ ਕਾਰਵਾਈ ਕਰੀਏ, ਜਿਹੜੀ ਪੰਚਾਇਤ ਮਗਰ ਬੰਦੇ ਪਏ ਆ ਗੁੰਡੇ, ਉਹਨਾਂ ਦਾ ਪਤਾ ਲੱਗਿਆ, ਅਸੀਂ ਨਾਂ ਲਿਖਾਉਣੇ ਆ, ਲਿਖੋ ਤੇ ਚੱਕੋ, ਸਾਨੂੰ ਵੀ ਪਤਾ ਲੱਗੇ ਵੀ ਕੀ ਕਾਰਵਾਈ ਹੋਈ ਹੈ। ਆਹੀ ਮਸਲਾ।
ਬਾਈ, ਤੁਸੀਂ ਵੀ ਜਿਹੜੀ ਪੰਚਾਇਤ ਉਹ ਸਰਜੀਤ ਸਰਪੰਚ ਨਾਲ ਆ ਤੁਸੀਂ ਵੀ?
ਸਰਜੀਤ ਸਰਪੰਚ ਦੇ ਨਾਲ ਹੈ ਜੀ ਅਸੀਂ, ਸਰਜੀਤ ਸਰਪੰਚ ਦੇ ਹੀ ਕਹਿਣੇ ਤੇ ਚੱਲਦੇ ਆ। ਸਾਡਾ ਸਰਪੰਚ ਆ ਵਧੀਆ, ਕੋਈ ਸਾਡਾ ਉਹਦੇ ਨਾਲ ਰੌਲਾ ਨਹੀਂ, ਇੱਕ ਪੈਸੇ ਦਾ ਵੀ ਰੌਲਾ।
ਤੇ ਫਿਰ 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 ਹੁਣ ਇੱਥੇ ਫਿਰ ਟਕਰਾਅ ਵਾਲੀ ਸਥਿਤੀ ਕਿਉਂ ਬਣੀ ਵੀ ਆ ਦੋਨੇ ਤਰ੍ਹਾਂ ਦੀ?
ਇਹ ਟਕਰਾਅ ਵਾਲੀ ਸਥਿਤੀ ਇਉਂ ਬਣੀ ਹੈ ਜੀ, ਜਦੋਂ ਪੰਚਾਇਤ ਇੱਥੇ ਆ ਕੇ ਖੜ ਗਈ, ਇਹਨੇ ਗੁੰਡੇ ਮਗਰ ਕਿਹੜੀ ਗੱਲੋਂ ਪਾਏ? ਅਸੀਂ ਤਾਂ ਇਹ ਸਵਾਲ ਪੁੱਛਣਾ ਹੈ ਜੀ, ਬਾਬੇ ਕੰਵਲ ਨੂੰ ਪੁੱਛਣਾ ਵੀ ਸਾਨੂੰ ਦੱਸ ਤੂੰ ਗੁੰਡੇ ਕਿਹੜੀ ਮਗਰੋਂ ਪਾਏ ਆ, ਵੀ ਕਿ ਬਾਬਿਆਂ ਦਾ ਪੱਖ ਅਸੀਂ ਪੂਰਦੇ ਸੀ ਤਾਂ ਪਾਏ ਆ, ਜਾਂ ਕੋਈ ਸਾਡੇ ਨਾਲ ਹੋਰ ਵੈਰ ਵਿਰੋਧ ਹੈ, ਜਾਂ ਵੀ ਤੁਸੀਂ ਆਏ ਕਾਹਤੋਂ ਨਹੀਂ। ਅਸੀਂ ਤਾਂ ਇਹ ਸਵਾਲ ਪੁੱਛਣਾ ਉਹਨਾਂ ਨੂੰ।
ਗੇਟ ਤਾਂ ਪਹਿਲੇ ਹੈਗੇ ਆ ਜੀ, ਗੇਟ ਤਾਂ ਇਹ ਹੈਗੇ ਆ, ਗੇਟਾਂ ਵਿੱਚ ਲਾਂਘਾ ਹੈਗਾ, ਰਸਤਾ ਹੈਗਾ ਉਹਨਾਂ ਨੂੰ, ਗੇਟ ਤਾਂ ਪਹਿਲੇ ਹੈਗੇ ਆ, ਠੀਕ ਹੈ।
ਗੇਟ ਤਾਂ ਆਹ ਦੇਖੋ ਤਿੰਨ ਗੇਟ ਹੈ ਜੀ,
ਇਹਦਾ ਇੱਕ ਸਿਰਫ ਅ, ਗੁੰਡੇ ਲਿਆ ਕੇ ਲੜਨ ਵਾਲੀਆਂ ਸਾਜ਼ਿਸ਼ਾਂ।
ਬਾਬਾ ਕਮਲ ਉਹੀ ਹੈ ਨਾ ਜਦੋਂ ਜਦੋਂ ਬਾਬੇ ਨੂੰ ਪਗੜੀ ਦਿੱਤੀ ਹੈ, ਭਗਵੰਤ ਮਾਨ ਦੀ ਮਾਤਾ ਇੱਥੇ
ਪਗੜੀ ਦਿੱਤੀ।
ਹਾਂ, ਉਹੀ ਜੀ,
ਪਹੁੰਚੇ ਸੀ?
ਹਾਂ ਹਾਂ, ਉਹੀ ਬਾਬਾ ਜੀ, ਉਹੀ ਬਾਬਾ,
ਉਹੀ ਆ, ਉਹੀ ਆ, ਉਹੀ ਉਹੀ ਉਸੇ ਉਸੇ ਪਗੜੀ ਦਾ ਤਾਂ ਰੌਲਾ ਹੈ, ਉਸੇ ਪਗੜੀ ਦਾ ਭੜਕਦਾ ਉਹ, ਠੀਕ ਹੈ।
ਉਹੀ ਪਗੜੀ ਦਾ ਰੌਲਾ। ਬਾਕੀ ਉਹ ਕਾਗਜ਼ ਪੱਤਰ ਐਸਐਚਓ ਨੂੰ ਸਾਹਿਬ ਵਿਖਾਈ ਜਾਂਦੇ, ਜੇ ਬਾਬੇ ਕੋਲ ਕਾਗਜ਼ ਪੱਤਰ ਹੈ, ਇਹ ਬਾਬੇ ਕੋਲ ਤੇ ਆ ਕੇ ਸਿੱਧਾ ਹਿੱਕ 'ਚ ਵਜੇ ਗੱਲ ਕਰੇ ਉਹਨਾਂ ਨਾਲ, ਯਾਰ ਮੇਰੇ ਕੋਲ ਕਾਗਜ਼ ਪੱਤਰ ਹੈ।
ਹਾਂ, ਉਹ ਖਾਵੇ ਉਹ ਤਾਂ ਯਾਰ ਨਾਲ
ਕਿਹੜੇ ਬਾਬੇ ਕੋਲੇ?
ਇਹ ਕਮਲ ਸੰਤ ਅੰਦਰ ਬੈਠਾ, ਮੰਨ ਕੇ ਚੱਲ ਪਹਿਲੀ ਗੱਲ ਜਦੋਂ ਭਰਤ ਪਾਉਣ ਮੁੰਡੇ ਲਾਤੇ, ਚਲੋ ਤੂੰ ਲਾਤੇ, ਪਹਿਲੀ ਗੱਲ ਫਿਰ ਤੂੰ ਆਪ ਕੋਲੇ ਬੈਠ ਕੁਰਸੀ ਢਾ ਕੇ, ਜੇ ਇੱਥੇ ਮਰ ਜਾਂਦਾ ਇੱਕ ਅੱਧਾ, ਉਹ ਵੀ ਸਾਡੇ ਪਿੰਡ ਦਾ ਮੁੰਡਾ ਲੱਖਾ,
ਅੱਛਾ ਕਮਲ। ਅੱਛਾ
ਪਿੰਡ ਪਿੰਡ ਦੇ ਮਰਨਾ ਸੀ ਜੀ।
ਮੰਨ ਕੇ ਚੱਲ ਮਰ ਜਾਂਦੇ, ਠੀਕ ਹੈ, ਤੇ ਕੌਣ ਜ਼ਿੰਮੇਵਾਰ ਸੀਗਾ? ਕੀ ਹੋ ਗਿਆ ਸੀ? ਪੰਚਾਇਤ ਮੈਂਬਰ ਬਣ ਕੇ ਹੁਣ ਤਾਂ ਇਹੀ ਕੁਛ ਕਰਿਆ, ਸੱਤ ਸਾਲ ਹੀ ਹੋਏ ਸੁਧਰੇ ਨੂੰ, ਕੋਈ ਏਡੀ ਗੱਲ ਨਹੀਂ, ਥਾਣੇ ਚੌਂਕੀਆਂ ਵੇਖੇ ਵੇ ਆ, ਪਰ ਐਂ ਨਹੀਂ ਵੀ ਚੱਡਿਆਂ 'ਚ ਪੂਛ ਪਾ ਲਓ ਤੇ ਐਂ ਕਰ ਜੋ, ਸੱਚ ਨੂੰ ਸੱਚ ਕਹਿਣੋਂ ਨਹੀਂ ਪਿੱਛੇ ਹਟਣਾ, ਕੁਛ ਮਰਜ਼ੀ ਹੋ ਜੇ।
ਡਰ ਤਿੱਕਰ ਲੋਕਾਂ ਨੇ ਲੋਕਾਂ ਨੇ ਡਰ ਮੰਨ ਕੇ ਨਹੀਂ ਜੀ ਆਏ। ਲੋਕਾਂ ਨੂੰ ਡੇਰੇ ਦਾ ਡਰ ਸੀਗਾ ਜੀ, ਰਾਤ ਨੂੰ ਤਾਂ ਨਹੀਂ ਆਏ, ਨਹੀਂ ਰਾਤ ਨੂੰ ਰਫਲਾਂ ਲੈ ਕੇ ਲੋਕਾਂ ਨੇ ਇੱਥੇ ਆ ਜਾਣਾ ਸੀ।
ਹਾਂ,
ਉਹਨਾਂ ਦੀ ਕੀ ਤਾਕਤ ਸੀ ਇੱਥੇ ਸੌ ਬੰਦੇ ਦੀ, ਠੀਕ ਹੈ। ਲੋਕ ਡੇਰੇ ਤੋਂ ਬਾਬਾ ਭਾਗ ਸਿੰਘ ਦੇ ਨਾਲ ਡਰਦੇ ਸੀ।
ਉਧਰ ਲੋ ਵੀ ਜਾ ਕੇ ਸਾਰਾ ਪਿੰਡ ਆਇਆ ਖੜਾ ਇੱਕ ਦੇ ਵਾਢੋਂ ਜੀ, ਸਾਰੇ ਬੁੜੀਆਂ ਬੰਦੇ, ਤੁਸੀਂ ਸਾਰਾ ਪਿੰਡ ਵੇਖੋ ਨਾ, ਬਾਬਾ ਇਹਨਾਂ ਦੇ ਨਾਲ ਖੜੇ ਆ ਵੱਡਿਆਂ ਦੇ।
ਬਾਬੇ ਕਮਲ ਵਾਲੇ ਪਾਸੇ ਖੜੇ ਕੁਲਵੰਤ ਸਿੰਘ ਦੇ ਨਾਲ।
ਹਾਂਜੀ, ਵੀ ਉਹ ਕਹਿੰਦੇ ਵੀ ਨਜਾਇਜ਼ ਗੇਟ ਭੰਨਿਆ, ਜੇ ਕਿਸੇ ਦੇ ਸੱਟ ਪੇਟ ਵੱਜ ਜਾਂਦੇ, ਇੰਨੀ ਜਨਤਾ ਸੱਦੀ ਆ, ਇੰਨੇ ਟਰੈਕਟਰ ਸੱਦੇ ਆ, ਇਹ ਕੋਈ ਗੁੰਡਾਗਰਦੀ ਆ?
ਕੁਲਵੰਤ ਸਿੰਘ ਦੇ ਨਾਲ ਕਮਲ ਵਾਲੇ ਪਾਸੇ ਤਾਂ ਆਪ ਹੀ ਉਹ।
ਅੱਜ ਉਹਨੇ ਮੰਨ ਕੇ ਚੱਲ ਗੇਟ ਕਰ ਲਿਆ, ਕੱਲ ਨੂੰ ਕਹੂਗਾ ਮੈਂ ਕਾਲਜ ਰੋਕਦਾ।
ਹਾਂ, ਨਾਲੇ ਉਧਰ ਦੀ ਗੇਟ ਬਣਦਾ ਨਹੀਂਗਾ ਜੀ।
ਠੀਕ ਹੈ, ਮੰਨ ਕੇ ਚਲੋ ਅਸੀਂ ਇਹ ਗੱਲ ਕਹਿੰਦੇ ਆ ਵੀ ਸਾਡੇ ਪਿੰਡ 'ਚ ਐਮਐਲਏ ਸਾਹਿਬ ਸਾਡੇ ਪਿੰਡ ਦੇ ਆ, ਸਰਪੰਚ ਸਾਡਾ ਪਿੰਡ ਦਾ, ਅਸੀਂ ਪੰਚਾਇਤ ਆ, ਜਦੋਂ ਸਾਡੇ ਆਖੇ ਵੀ ਉਹ ਚੱਕਦਾ ਫੱਟੇ ਤੇ ਫਿਰ ਉਹ ਮਾੜੇ ਬੰਦਿਆਂ ਨੂੰ ਕੀ ਲਈਦਾ ਜੀ ਦੱਸੋ?
ਗਲਤ ਹੈ ਜੀ, ਗਲਤ ਹੈ, ਗਲਤ।
ਕਿਸੇ ਦਾ ਕੁਝ ਨਹੀਂ ਸੁਣਵਾਈ ਹੋਣੀ।
ਗੱਲਬਾਤ ਕਰਦੇ ਸਾਡੇ ਨਾਲ ਹੋਰ ਪੰਚਾਇਤ ਮੈਂਬਰ। ਬਾਈ ਕੀ ਨਾਂ ਤੁਹਾਡਾ?
ਰਘਵੀਰ ਸਿੰਘ ਆ ਜੀ ਮੇਰਾ ਨਾਮ।
ਤੇ ਬਾਈ ਜੀ, ਜਿਹੜਾ ਮਸਲਾ ਇਹ ਜੀ ਕਰੀਏ ਵੀ ਬੜੀ ਕਹਿ ਦਈਏ ਇਤਿਹਾਸਕ ਜਗ੍ਹਾ ਸੀਗੀ, ਉਹਦੇ ਕਰਕੇ ਜਿਹੜਾ ਇਹ ਵਿਵਾਦ ਆ ਜਿਹੜਾ ਖੜਾ ਹੋਣਾ, ਕਿਵੇਂ ਵੇਖਦੇ ਹੋ ਤੁਸੀਂ?
ਇਹਨੂੰ ਇਹੀ ਦੇਖਦੇ ਆ ਜੀ, ਇਹ ਪੰਚਾਇਤ ਦੀ ਜਗ੍ਹਾ ਸੀਗੀ, ਅੱਜ ਤੋਂ ਪੰਦਰਾਂ ਦਿਨ ਪਹਿਲਾਂ ਵੀ ਇਹ ਮਤਲਬ ਇਹੀ ਕੁਛ ਹੋਇਆ ਸੀਗਾ। ਅਸੀਂ ਰੋਕ ਕੇ ਗਏ ਵੀ ਕੰਮ ਨਹੀਂ ਚਲਾਉਣਾ। ਐਮ ਐਲ ਏ ਵੀ ਸਾਡੇ ਨਾਲ ਆਇਆ ਸੀ, ਸਰਪੰਚ ਵੀ ਆਈ, ਸਾਰੀ ਪੰਚਾਇਤ ਆਈ, ਪਤਵੰਤੇ ਸੱਜਣ ਪਿੰਡ ਦੇ ਹੋਰ ਵੀ ਮੋਹਤਬਾਰ ਸੱਜਣ ਸੀਗੇ। ਉਹ ਰੋਕ ਕੇ ਗਏ ਵੀ ਆਪਾਂ ਕਿਸੇ ਨੇ ਜਿੰਨਾ ਚਿਰ ਕੋਈ ਇਹਦਾ ਹੱਲ ਨਹੀਂ ਹੁੰਦਾ ਤੇ ਨਹੀਂ ਆਪਾਂ ਭਰਤ ਪਾਉਣੀ, ਵੀ ਕੋਈ ਵਾਧਾ ਨਹੀਂ ਕਰਨਾ। ਇਹਨੇ ਕੀ ਕਰਿਆ, ਕੱਲ੍ਹ ਫੇਰ ਮਤਲਬ ਬੰਦੇ ਬੰਦੇ ਸੱਦ ਕੇ ਤੇ ਫਿਰ ਜਾਣੀ ਮਤਲਬ ਮਿੱਟੀ ਪਾਉਣ ਲੱਗ ਗਿਆ। ਜਦੋਂ ਸਾਨੂੰ ਪਤਾ ਲੱਗਿਆ, ਸਾਨੂੰ ਫੋਨ ਗਏ, ਅਸੀਂ ਆਏ ਚਾਰ ਪੰਜ ਮੈਂਬਰ। ਅਸੀਂ ਆ ਕੇ ਇਹਨਾਂ ਨੂੰ ਪੁੱਛਿਆ ਵੀ ਇਹ ਕੀ ਕਾਰਨ ਮਤਲਬ ਤੁਸੀਂ ਰੋਕੇ ਸੀ, ਤੁਸੀਂ ਕਿਉਂ ਮਿੱਟੀ ਪਾਉਂਦੇ, ਵਿਵਾਦ ਛੇੜਦੇ ਆ? ਇਹ ਇੱਥੇ ਮਤਲਬ ਅਸੀਂ ਗੱਲਾਂ ਕਰੀਆਂ ਸਾਡੇ ਨਾਲ ਪੱਚੀ ਤੀਹ ਜਣੇ ਸਾਡੇ ਦਾਲੇ ਕਰਤੇ। ਉਹ ਆਂਹਦੇ ਅਸੀਂ ਤਾਂ ਮਤਲਬ ਦੇਖਣਾ ਹੀ ਸੀ ਇਹਨੂੰ, ਖੜ੍ਹ ਜਾਓ ਤੁਹਾਨੂੰ ਬਣਾਉਣੇ ਸਾਲੇ। ਮਤਲਬ ਸਾਡੇ ਦਾਲੇ ਹੋ ਗਏ। ਅਸੀਂ ਤਾਂ ਖਾਲੀ ਹੱਥ ਸੀ, ਅਸੀਂ ਮਗਰ ਮਤਲਬ ਪਿੱਛੇ ਨੂੰ ਭੱਜਣ ਦੀ ਕੋਸ਼ਿਸ਼, ਸਾਡੇ ਮਗਰ ਇਹਨਾਂ ਨੇ ਚਲਾਈਆਂ ਸੋਟੀਆਂ ਜੀ। ਅਸੀਂ ਤਾਂ ਤਲਾਈ ਤਿੱਕਰ ਗਏ ਹਾਂ ਭੱਜ ਕੇ। ਅਸੀਂ ਦੁਬਾਰਾ ਜਾ ਕੇ ਉੱਧਰ ਮਤਲਬ ਥਾਣੇ ਫੋਨ ਕੀਤਾ, ਥਾਣੇ ਵਾਲੇ ਆਏ, ਉਹ ਆ ਕੇ ਮੁਲਾਜ਼ਮਾਂ ਦੇ ਨਾਲ ਅਸੀਂ ਗਏ ਹਾਂ ਅਤੇ ਅੰਦਰ ਬਾਹਰ ਡਾ ਕੇ ਬੈਠੇ ਸੀਗੇ ਸਾਰੇ ਉੱਥੇ। ਮਤਲਬ ਠੰਡੇ ਦੀਆਂ ਬੋਤਲਾਂ ਉਹਨਾਂ ਨੇ ਕੋਲੇ ਰੱਖੀਆਂ, ਥੱਲੇ ਗੱਦੇ ਸਿੱਟੇ, ਮੌਜ ਨਾਲ ਪਾਲਟੀਆਂ ਸ਼ਾਲਟੀਆਂ ਕਰਦੇ ਸੀਗੇ। ਅਤੇ ਮੁੜ ਕੇ ਮੈਂ ਕਿਹਾ ਤੁਸੀਂ ਉਹ ਸਾਡੇ ਮਗਰ ਪੈਂਦੇ, ਹੁਣ ਤੁਸੀਂ ਬਾਹਰ ਆ ਕੇ ਨਿਕਲੋ। ਸਮਾਂ ਮੁਲਾਜ਼ਮਾਂ ਨੇ ਫੜਨ ਦੀ ਬਜਾਏ ਫੜ ਕੇ ਤੇ ਇਹਨਾਂ ਨੂੰ ਕੀ ਲੈ ਕੇ ਜਾਣਾ ਸੀਗਾ। ਮੈਂ ਸਮਾਂ ਇਹ ਗੱਲ ਆਖੀ, ਮੈਂ ਕਿਹਾ ਤੁਸੀਂ ਸਾਡੇ ਹੱਥ ਖੜ੍ਹੇ ਕਰਾਉਣੇ ਵੀ ਸਾਨੂੰ ਦੱਸੋਗੇ ਮਤਲਬ ਚਿੱਟੇ ਵਾਲੇ ਕਿੱਥੇ ਆ, ਫਲਾਨਾ ਫਲਾ ਸਭ ਕੁਛ। ਮੈਂ ਕਿਹਾ ਇੱਥੇ ਚਿੱਟੇ ਵਾਲੇ ਹੁਣ ਚਾਲੀ ਤਾੜੇ ਵੇ ਆ, ਹੁਣ ਫੜ ਲਓ। ਹੁਣ ਨਹੀਂ ਤੁਸੀਂ ਕਹਿੰਦੇ ਉਹ ਉਲਟਾ ਫੜਨਾ ਤਾਂ ਕੀ ਸੀਗਾ। ਇਹਨਾਂ ਨੂੰ ਕਹਿੰਦੇ ਵੀ ਤੁਹਾਨੂੰ ਤੁਸੀਂ ਨੌ ਵਜੇ ਆਇਓ ਅਤੇ ਆਪਾਂ ਤੁਹਾਨੂੰ ਦੋਨਾਂ ਧਿਰਾਂ ਨੂੰ ਬਹਿ ਕੇ ਸਰਟੀਫਿਕੇਟ ਕਰਾਂਗੇ। ਇਹਨਾਂ ਨੇ ਜਦੋਂ ਜਾਣ ਦੀ ਦੇਰ ਸੀਗੇ, ਨਾਲ ਦੀ ਨਾਲ ਹੀ ਫੇਰ ਮੈਟਰ ਚੱਕਿਆ ਇਹਨਾਂ ਨੇ ਅਤੇ ਉੱਥੇ ਟਰਾਲੀਆਂ ਖੜ੍ਹੀਆਂ ਸੀ ਬਾਹਰ ਮੂਹਰੇ ਅਤੇ ਉਹ ਜਾ ਕੇ ਗਾਂਹ ਮਾਰ ਮਾਰ ਕੇ ਕੰਧਾਂ, ਇੱਕ ਕੁਛ ਗਊਸ਼ਾਲਾ ਦਾ ਟਰੈਕਟਰ ਸੱਦਿਆ ਰਾਤ ਨੂੰ ਇਹਨਾਂ ਨੇ, ਕੰਧਾਂ 'ਚ ਮਾਰ ਮਾਰ ਸਾਰੇ ਉੱਥੇ ਮਤਲਬ ਢਾਇਆ ਪਿਆ। ਜਾ ਕੇ ਦੇਖੋ ਤੁਸੀਂ ਆਪ, ਉਹਦੀਆਂ ਫੋਟੋ ਖਿੱਚ ਲਓ, ਤੁਹਾਨੂੰ ਪਤਾ ਲੱਗ ਜਾਣਾ ਵੀ ਕੀ ਕੁਛ ਹੋਇਆ ਇੱਥੇ।
ਪੰਚਾਇਤਾਂ ਰੌਲਾ ਨਿਬੇੜਨ ਵਾਸਤੇ ਜਾਂਦੀਆਂ, ਜਦੋਂ ਮੈਂਬਰ ਆ ਜਿਹੜੇ ਉਹ ਰੌਲਾ ਨਿਬੇੜਨ ਵਾਸਤੇ ਪਹੁੰਚਦੇ, ਜਦੋਂ ਦੋਨੇ ਤਰ੍ਹਾਂ ਦਾ ਡਿਸਪਿਊਟ ਪਹਿਲੀ ਗੱਲ ਤਾਂ ਆਪਸ ਵਿੱਚ ਪੈਂਦਾ ਸੰਸਥਾਵਾਂ ਦਾ, ਧਾਰਮਿਕ ਸੰਸਥਾਵਾਂ ਦਾ, ਜਿਨ੍ਹਾਂ ਨੇ ਲੋਕਾਂ ਨੂੰ ਸਿੱਖਿਆ ਦੇਣੀ ਹੁੰਦੀ, ਜੋ ਉਹੀ ਇਹੋ ਜਿਹਾ ਕੰਮ ਕਰਨ, ਕਿਵੇਂ ਵੇਖਦੇ ਹੋ ਸਾਰੇ ਮਸਲੇ?
ਅਸੀਂ ਤਾਂ ਟਿਕਾ ਕਰਾਉਣ ਵਾਸਤੇ ਆਏ ਸੀਗੇ, ਚਾਰ ਮੈਂਬਰ ਆਏ ਜਦੋਂ ਸਾਨੂੰ ਪਤਾ ਲੱਗਿਆ ਇੱਥੋਂ ਸੇਵਾਦਾਰਾਂ ਨੇ ਫੋਨ ਲਾਇਆ। ਅਸੀਂ ਤਾਂ ਖੜੇ ਗੱਲਬਾਤ ਹੀ ਕਰ ਰਹੇ ਹਾਂ, ਸਾਨੂੰ ਨਹੀਂ ਪਤਾ ਸੀ ਕਦੋਂ ਕਿੰਨੇ ਕੁ ਮੁੰਡੇ ਅੰਦਰ ਬਿਠਾਏ ਸੀਗੇ। ਅਸੀਂ ਤਾਂ ਗੱਲਬਾਤ ਕਰ ਰਹੇ ਹਾਂ, ਇੱਕ ਮੁੰਡੇ ਨੇ ਬਹਿਸਬਾਜ਼ੀ ਕੀਤੀ ਸਾਡੇ ਨਾਲ। ਜਦੋਂ ਅਸੀਂ ਪਿੱਛਾ ਭੌਂ ਕੇ ਵੇਖਿਆ ਤਾਂ ਵੀਹ ਪੱਚੀ ਮੁੰਡੇ ਸਾਡੇ ਮਗਰ ਗੜਾਸੀਆਂ ਲਈ ਖੜੇ ਆ, ਬੇਸਬਾਲ ਲਈ ਖੜੇ ਆ। ਅਸੀਂ ਤਾਂ ਇੱਥੋਂ ਭੱਜ ਕੇ ਜਾਨ ਬਚਾਈ ਆ, ਪਰ ਇਹ ਤਲਾਈ ਤੱਕ ਭੱਜ ਕੇ ਗਏ। ਉਸ ਤੋਂ ਬਾਅਦ ਅਸੀਂ ਮੁਲਾਜ਼ਮਾਂ ਨੂੰ ਫੋਨ ਲਾਇਆ, ਉਹ ਵੀ ਆਏ ਆ ਮੌਕੇ ਤੇ, ਮੀਡੀਆ ਵੀ ਆਇਆ। ਫਿਰ ਸਾਨੂੰ ਮੁਲਾਜ਼ਮਾਂ ਨੇ ਇਹ ਗੱਲ ਕਹੀ ਵੀ ਤੁਸੀਂ ਟਿਕਟ ਕਾ ਰੱਖੋ, ਹੁਣ ਸੁਬਾਹ ਨੌ ਵਜੇ ਉੱਥੇ ਥਾਣੇ ਦੇ ਵਿੱਚ ਆ ਜਾਓ, ਤੁਹਾਡਾ ਨਿਬੇੜ ਦਿਆਂਗੇ।
ਐਮਐਲਏ ਸੁਖਾਨੰਦ ਨਾਲ ਗੱਲਬਾਤ ਕੀਤੀ ਹੈ ਅੰਮ੍ਰਿਤਪਾਲ ਨਾਲ?
ਅਸੀਂ ਤਾਂ ਨਹੀਂ ਕੀਤੀ ਜੀ, ਮੁਲਾਜ਼ਮਾਂ ਨੇ ਗੱਲਬਾਤ ਕੀਤੀ ਸੀਗੀ, ਪੱਤਰਕਾਰ ਸਾਹਿਬ ਨੇ ਵੀ ਕੀਤੀ ਸੀਗੀ। ਉਹ ਇੱਥੇ ਹੈ ਨਹੀਂ ਗੇ, ਲੁਧਿਆਣੇ ਗਏ ਵੇ ਸੀਗੇ, ਕਿਸੇ ਕੰਮ ਦੇ ਵਿੱਚ ਸੀਗੇ। ਹਾਂਜੀ, ਤੇ ਸਵੇਰ ਦੇ ਨੌ ਤਾਂ ਕਿਹੜੇ ਵੱਜਣੇ ਸੀਗੇ ਜੀ, ਅਸੀਂ ਤਾਂ ਘਰੋਂ ਘਰੀ ਜਾ ਵੜੇ। ਰਾਤ ਦੇ ਨੌ ਵਜੇ ਫੇਰੇ ਜੇਸੀਬੀਆਂ ਲੈ ਕੇ ਉਧਰ ਕਮਰੇ ਢਾਹ ਤੇ ਸੜਕ ਵਾਲੇ ਪਾਸੇ, ਉੱਥੋਂ ਦੀ ਬਾਹਰ ਭੰਨਣ ਲੱਗ ਗਏ। ਫੇਰ ਅਸੀਂ ਆਏ ਹਾਂ, ਫੇਰ ਅਸੀਂ ਇੱਕ ਸੌ ਬਾਰਾਂ ਤੇ ਫੋਨ ਲਾਇਆ, ਫੇਰ ਇੱਥੇ ਪੁਲਿਸ ਮੁਲਾਜ਼ਮ ਆਏ ਆ, ਫੇਰ ਟਿਕਟ ਆਇਆ। ਅਸੀਂ ਰਾਤ ਬਾਰਾਂ ਸਾਢੇ ਬਾਰਾਂ ਵਜੇ ਘਰੇ ਜਾ ਕੇ ਪਏ ਆ। ਕਿਰਾਂ ਟਿਕਟ ਕਾ ਹੋ ਗਿਆ, ਡੇਢ ਵਜੇ ਫੇਰ ਉਹ ਆ ਗਏ ਇੱਥੇ, ਫੇਰ ਤੋੜ ਭੰਨ ਕੀਤੀ ਇੱਥੇ, ਤਿੰਨ ਵਜੇ ਤੱਕ ਫੇਰ ਲੱਗੇ ਰਹੇ ਆ।
ਵੀ ਤਾਂ ਕਹਿੰਦੇ ਇਨਸਾਫ ਮਿਲਣਾ ਚਾਹੀਦਾ। ਦੂਜੀ ਗੱਲ ਆ, ਪੰਚਾਇਤੀ ਜਗ੍ਹਾ, ਇਹਦਾ ਡੇਰੇ ਨਾਲ ਤਾਲੁਕ ਕੋਈ ਨਹੀਂ, ਤਾਂ ਇਹ ਰੋਕਣ ਆਏ ਸੀ।
ਅਸੀਂ ਜੀ ਇਹੀ ਸਵਾਲ ਪੁੱਛਣਾ ਵੀ ਜਿਹੜੀ ਪੰਚਾਇਤੀ ਜਗ੍ਹਾ ਇਹ ਰੋਕੀ ਨਾ ਜਾਵੇ।
ਵਿੱਚ ਮਿੱਟੀ ਨਹੀਂ ਪਾਉਣੀ ਗੀ।
ਨੰਬਰ ਦੋ ਤੇ ਉਹ ਪੰਚਾਇਤ ਮਗਰ ਜਿਹੜੇ ਪਏ ਆ ਬੰਦੇ, ਉਹ ਅਸੀਂ ਵੇਹਣੇ ਆ ਵੀ ਹੁਣ ਮੁਲਾਜ਼ਮ ਕੀ ਕਾਰਵਾਈ ਕਰਦੇ ਆ, ਦੂਜੇ ਕੀ ਕਰਦੇ, ਸਾਡੀ ਪੰਚਾਇਤ ਕੀ ਕਰਦੇ। ਪੰਚਾਇਤ ਮਗਰ ਅੱਜ ਪੈ ਗਏ ਉਹ, ਕੱਲ੍ਹ ਨੂੰ ਸਾਡੇ ਸਰਪੰਚ ਮਗਰ ਵੀ ਪੈਣਗੇ। ਹੁਣ ਸਰਪੰਚ ਆ ਕੇ ਦੱਸੂ ਵੀ ਕਾਹ ਤੋਂ ਮਗਰ ਪਏ ਆ, ਉਹਨਾਂ ਨੂੰ ਪੁੱਛਣ ਪਾ ਕੇ ਬਾਬੇ ਨੂੰ।
ਸਰਪੰਚ ਕਿਉਂ ਨਹੀਂ ਆਇਆ ਹਜੇ ਤੱਕ?
ਹਾਂ, ਜਾਂ ਬਾਬਾ ਸਾਨੂੰ ਦੱਸ ਕੇ ਆਵੇ।
ਸਰਪੰਚ ਮੈਂ ਕਿਹਾ ਆਊਗਾ ਇੱਥੇ?
ਸਰਪੰਚ ਨੂੰ ਤਾਂ ਅਸੀਂ ਫੋਨ ਲਾਇਆ ਜੀ ਤਿੰਨ, ਸਾਨੂੰ ਤਾਂ ਇਹ ਪਹਿਲਾਂ ਮੁੰਡੇ ਨੇ ਇਹਨੂੰ ਫੋਨ ਲਾਏ ਤੇ ਮਤਲਬ ਉਹ ਆਇਆ ਨੀਗਾ।
ਪਤਾ ਨਹੀਂ ਜੀ ਗਿਆ ਉਹ।
ਮੁੜ ਕੇ ਜਦੋਂ ਮੇਰੇ ਨਾਲ ਮਤਲਬ ਗੱਲ ਕਰਾਈ, ਫੋਨ ਚੱਕਿਆ ਉਹਨੇ, ਮੈਂ ਕਿਹਾ ਤੁਸੀਂ ਤੈਨੂੰ ਫੋਨ ਲਾਇਆ ਸ਼ਰਮੇ ਨੇ, ਤੂੰ ਆਇਆ ਨੀਗਾ। ਕਹਿੰਦਾ ਮੈਂ ਤਾਂ ਨਹਾਉਂਦਾ ਸੀਗਾ। ਤੇ ਮਤਲਬ ਸਾਢੇ ਚਾਰ ਸਾਡੀ ਉਹਦੇ ਨਾਲ ਗੱਲ ਹੋਈ ਹੈ ਤਕਰੀਬਨ ਸਾਢੇ ਕੁ ਚਾਰ, ਚਾਰ ਸਾਢੇ ਚਾਰ ਦਾ ਟਾਈਮ ਸੀਗਾ। ਤੇ ਮੁੜ ਕੇ ਪੱਤਰਕਾਰ ਨੇ ਫੋਨ ਲਾਇਆ, ਆਂਦਾ ਜੀ ਮੈਂ ਤਾਂ ਡੇਢ ਵਜੇ ਦਾ ਬਾਹਰ ਗਿਆ ਮੈਂ, ਮੈਨੂੰ ਬੋਲਦਾ ਮੈਂ ਨਹਾ ਕੇ ਹਟਾਂ ਤਾਂ ਨਹੀਂ ਫੋਨ ਚੱਕਿਆ ਗਿਆ, ਇੱਥੇ ਉਹ ਆਇਆ ਨੀਗਾ ਜੀ।
ਅਸੀਂ ਹੁਣ ਤੁਹਾਨੂੰ ਉਹ ਦ੍ਰਿਸ਼ ਦਿਖਾਉਣ ਲੱਗੇ ਆ ਜਿੱਥੇ ਜਿਹੜਾ ਸਾਰਾ ਰਾਤ ਨੂੰ ਇਹ ਜਿਹੜਾ ਘਟਨਾਕ੍ਰਮ ਵਾਪਰਿਆ। ਇਹ ਜਿਹੜਾ ਗੇਟ ਆ ਰਾਤ ਨੂੰ ਭੰਨਿਆ ਗਿਆ, ਜਿਹੜੀ ਆਰਜ਼ੀ ਤੌਰ ਤੇ ਜੇਸੀਬੀ ਬਣਾਈ ਗਈ। ਦੂਸਰੀ ਇੱਕ ਹੋਰ ਗੱਲ ਆ, ਜਿਹੜੀ ਸੁਸਾਇਟੀ ਦੀ ਹਮੇਸ਼ਾ ਵਿਧਾਇਕ ਅੰਮ੍ਰਿਤਪਾਲ ਸਿੰਘ ਸੁਖਾਨੰਦ ਗੱਲਬਾਤ ਕਰਦੇ ਆ, ਵਿਧਾਨ ਸਭਾ 'ਚ ਵੀ ਗੱਲਬਾਤ ਹੁੰਦੀ ਆ ਕਿ ਉਸ ਸੁਸਾਇਟੀ ਦੀ ਉਸ ਸੁਸਾਇਟੀ ਦੀ ਜਿਹੜੀ ਟਰਾਲੀ ਆਹ ਉਹ ਵਰਤੀ ਗਈ ਆ ਰਾਤ ਦੇ ਸਮੇਂ, ਜਿਹੜਾ ਕਿ ਹੁਣ ਇਸ ਟਾਈਮ ਜਿਹੜੀ ਹਵਾ ਨਿਕਲੀ ਆ, ਟਾਇਰਾਂ ਦੀ ਵੀ ਹਵਾ ਨਿਕਲੀ ਆ। ਗੱਲਬਾਤ ਕਰਦੇ ਆ ਜਿਹੜੇ ਸਾਡੇ ਨਾਲ ਹੋਰ ਪਿੰਡ ਵਾਸੀ ਆ, ਜਿਹੜੀ ਵੱਡੀ ਗਿਣਤੀ ਲੋਕ ਇਕੱਠੇ ਹੋਏ ਆ, ਗੱਲਬਾਤ ਕਰਦੇ ਆ। ਬਾਈ ਜੀ, ਕੀ ਜਿਹੜਾ ਮਸਲਾ ਬਣਿਆ, ਬੜੀ ਸ਼ਕਤੀ ਵਾਲੀ ਜਗ੍ਹਾ, ਇਤਿਹਾਸਕ ਜਗ੍ਹਾ, ਇਹੋ ਜਿਹਾ ਚੀਜ਼ ਹੁੰਦੀ ਆ ਤੇ ਕਿਵੇਂ ਲੱਗਦਾ?
ਬਹੁਤ ਗਲਤ ਜੀ ਇਹ ਕੰਮ ਇਹਨਾਂ ਨੇ ਮੁੱਦਾ ਚੱਕਿਆ ਜੀ। ਕੱਲ ਇਹਨਾਂ ਦੇ ਚਿੱਟਾ ਪੀਤਾ ਵਾ ਸੀ ਬੰਦਿਆਂ ਦਾ, ਡੇਢ ਸੌ ਬੰਦੇ ਦਾ ਇੱਥੇ ਲੌਂਕ ਲੌਂਕ ਕੇ ਮਰ ਗਏ ਰਾਤ। ਇੱਥੇ ਜੇ ਦੂਜੀ ਪਾਰਟੀ ਦੇ ਬੰਦੇ ਆਉਂਦੇ ਸੀ ਤਾਂ ਪਤਾ ਹੀ ਨਹੀਂ ਦਸ ਮੌਤਾਂ ਹੋਣਗੀਆਂ ਕਿ ਪੰਦਰਾਂ ਹੋਣਗੀਆਂ ਸੀ। ਅਸੀਂ ਚੁੱਪ ਕਰਕੇ, ਦੂਜੀ ਪਾਰਟੀ ਚੁੱਪ ਸੀ ਜੀ। ਇਹਨਾਂ ਨੇ ਆਹ ਬਾਰ ਭੰਨਤਾ, ਸਾਰਾ ਕੁਝ ਕਰਿਆ, ਗੁੰਡਾਗਰਦੀ ਸ਼ਰੇਆਮ ਕਰੀਏ ਧੱਕੇ ਨਾਲ, ਸਾਰੇ ਜਿੰਦੇ ਭੰਨ ਕੇ ਇੱਥੇ ਨਾਲੇ ਦੂਜਾ ਲੱਗਿਆ ਵਾ ਸੀ ਇਹਦੇ ਤੇ, ਦੂਜਾ ਸਟੇ ਹੋਇਆ ਵਾ ਸੀਗਾ। ਇਹਨਾਂ ਨੇ ਧੱਕਾ ਕਰਿਆ ਜੀ, ਜਿੰਨਾ ਰੱਜ ਕੇ ਆਪਦੀ ਮਰਜ਼ੀ ਨਾਲ ਧੱਕਾ ਕਰਿਆ, ਗੁੰਡਾਗਰਦੀ ਕਰੀਏ। ਪਿੰਡ 'ਚ ਕੋਈ ਲਲਕਰੇ ਮਾਰ ਮਾਰ ਕੇ ਲੰਘੇ। ਇੱਥੇ ਜਦੋਂ ਪੁਲਿਸ ਆਈ ਹੈ, ਉਧਰ ਸਾਡਾ ਘਰ ਮੂਹਰੇ ਆ, ਅਸੀਂ ਘਰ ਦੇ ਉੱਤੇ ਖੜੇ ਸੀ ਤੇ ਜੋ ਮੋਟਰਸਾਈਕਲਾਂ ਤੇ ਲੌਂਕਦੇ ਜਾਂਦੇ, ਚਾਰ ਚਾਰ ਚੜੇ ਹੋਏ ਸੀਗੇ। ਤੁਸੀਂ ਇਹਨੇ ਚਿੱਟਾ ਮੁਕਤ ਕਰਤਾ, ਚਿੱਟਾ ਮੁਕਤ ਕਿਤੇ ਨਹੀਂ ਹੋਇਆ। ਚਿੱਟਾ ਕੱਲ ਸਾਰਿਆਂ ਦਾ ਪੀਤਾ ਹੀ ਇੱਥੇ ਜਿਹੜੇ ਬੰਦੇ।
ਪਿੰਡ ਪਿੰਡ ਦਾ ਬਾਪੂ ਐਮਐਲਏ ਬਣ ਜਾਏ ਤਾਂ ਪਿੰਡ ਲੋਕੀ ਕਹਿੰਦੇ ਆ ਵੀ ਯਾਰ ਸਾਨੂੰ ਸੌਖ ਹੋ ਜਾਊਗੀ, ਪਰ ਇੱਥੇ ਤਾਂ ਲਗਭਗ ਜਿਹੜਾ ਸੌ ਮੀਟਰ ਤੇ ਵੀ ਜਿਹੜਾ ਘਰ ਆ ਵਿਧਾਇਕ ਅੰਮ੍ਰਿਤਪਾਲ ਦਾ, ਕਿਵੇਂ ਲੱਗਿਆ ਜਿਹੜਾ ਰਾਤ ਨੂੰ ਸਾਰਾ ਕੁਝ ਵਾਪਰਦਾ?
ਇਹ ਜੀ ਬਹੁਤ ਮੰਦਭਾਗੀ ਗੱਲ ਹੋਈ। ਜਿਹੜਾ ਸਾਡਾ ਇਹ ਡੇਰਾ ਹੈ, ਇਹ ਸੌ ਸਵਾ ਸੌ ਸਾਲ ਤੋਂ ਸਾਡਾ ਚੱਲਦਾ ਆ ਰਿਹਾ ਹੈ। ਇੱਥੇ ਅੱਜ ਤੱਕ ਕੋਈ ਵੀ ਘਟਨਾ ਇਹੋ ਜਿਹੀ ਨਹੀਂ ਵਾਪਰੀ, ਤੇ ਪਰ ਜਿਹੜਾ ਰਾਤ ਹੋਇਆ ਇਹ ਬਹੁਤ ਘਿਨਾਉਣੀ ਹਰਕਤ ਹੋਈ ਹੈ ਬਹੁਤ ਜ਼ਿਆਦਾ। ਇਹਦੇ ਤੇ ਜੋ ਵੀ ਸਾਡੇ ਮਤਲਬ ਸਰਕਾਰ ਆ ਜਾਂ ਸਾਡੇ ਮੁਲਾਜ਼ਮ ਆ, ਉਹਨਾਂ ਨੂੰ ਇਹ ਪੂਰਾ ਸਖਤ ਸਟੈਂਡਰਡ ਇਹਦੇ ਤੇ ਲੈਣਾ ਚਾਹੀਦਾ ਹੈ। ਤੇ ਇਹਨਾਂ ਨੇ ਹਾਲ ਤੱਕ ਕੁਝ ਨਹੀਂ ਕਰਿਆ ਗਿਆ, ਚਾਹੀਦਾ ਕਰਨਾ ਚਾਹੀਦਾ ਹੈ, ਕਿਉਂਕਿ ਇੱਥੇ ਕੁਝ ਵੀ ਹੋ ਸਕਦਾ। ਜੇ ਇੱਥੇ ਟਰਕਾ ਹੋ ਜਾਂਦਾ, ਇੱਥੇ ਬੰਦੇ ਮਰ ਜਾਂਦੇ, ਉਹਦੇ ਜ਼ਿੰਮੇਵਾਰ ਕੌਣ ਸੀ?
ਇਹ ਜਾਣੇ ਬਹੁਤ ਮੰਦਭਾਗੀ ਘਟਨਾ ਹੋਈ ਹੈ ਜਿਹੜੀ ਰਾਤ ਹੋਈ ਹੈ, ਕਿਉਂ ਜਿਹੜੇ ਛੋਟੇ ਛੋਟੇ ਮੁੰਡੇ ਸੀਗੇ ਉਹਨਾਂ ਦਾ ਚਿੱਟਾ ਪੀਤਾ ਵਾ ਸੀ, ਨਸ਼ੇ ਦੇ ਵਿੱਚ ਸੀਗੇ, ਜੇ ਇੱਥੇ ਆਮ ਬੰਦੇ ਆ ਜਾਂਦੇ ਉਹ ਵੜ ਛੱਡਦੇ। ਤੇ ਬਹੁਤ ਇਹ ਮੰਦਭਾਗੀ ਘਟਨਾ ਹੈ ਸਾਡੇ ਹਿਸਾਬ ਨਾਲ ਵੀ ਜਿਹੜੀ ਸਵਾ ਸੌ ਸਾਲ ਤੋਂ ਨਹੀਂ ਹੋਈ ਉਹ ਇੱਥੇ ਹੋਈ ਤੇ ਬਹੁਤ ਮਾੜੀ ਹੋਈ। ਇਹਨੂੰ ਅਸੀਂ ਬਹੁਤ ਹੀ ਜ਼ਿਆਦਾ ਨਿੰਦਣਯੋਗ ਇਸ ਗੱਲ ਨੂੰ ਕਹਿੰਦੇ ਹਾਂ ਅਸੀਂ ਬਹੁਤ ਜ਼ਿਆਦਾ। ਹਾਂਜੀ,
ਬਾਬੀ ਕਹਿਣਾ ਚਾਹੁੰਦੇ ਕੁਛ?
ਇਹ ਜੀ ਸਵਾ ਮਹੀਨਾ ਹਰ ਕੋਤਰੀ ਖੁੱਲਦੀ ਇੱਥੇ, ਸਵਾ ਮਹੀਨਾ ਇੱਥੇ ਅੰਨ ਪਾਣੀ ਬਹੁਤ ਪੱਕਦਾ ਇੱਥੇ।
ਆਹ ਵੇਖੋ ਲੋਹਾਂ ਸੀ ਸਾਡੀਆਂ ਇੱਥੇ ਲੋਹਾਂ।
ਐਸੀ ਗੱਲ ਕੋਈ ਨੀ। ਪੰਜ ਪੰਜਵੀਂ ਪੰਜਵੀਂ ਗੱਦੀ ਚੱਲਦੀ, ਪੰਜਵੀਂ, ਹਾਂ ਪੰਜਵੀਂ ਗੱਦੀ ਚੱਲਦੀ ਆ। ਹੁਣ ਇਹ ਕੋਈ ਚੰਗੀ ਗੱਲ ਤਾਂ ਥੋੜ੍ਹੇ ਲੋਕਾਂ ਦਾ ਆਖੇ ਲਾਉਣੇ ਰਾਜੀ ਰਾਮ ਹੁੰਦਾ, ਇਹ ਕੰਮ ਆ ਕਰੀ ਜਾਂਦੇ ਆ। ਹਾਂ, ਕੰਮ ਕੋਈ ਕਰਦੇ ਵੇਖ ਲੈ, ਜਾਂ ਕੰਮ ਇਹ ਹੋਇਆ ਹੀ ਨਹੀਂ ਸੀ ਇਹ।
ਸਾਡੇ ਬਹੁਤ ਜਿਹੜੇ ਕਤਲਾਂ ਦੇ ਵੀ ਰਾਜੀਨਾਮੇ ਸੀ ਨਾ, ਉਹ ਵੀ ਇੱਥੇ ਆ ਕੇ ਸਾਡੇ ਮਹਾਂਪੁਰਸ਼ ਨਿਬੇੜ ਦਿੰਦੇ ਸੀ।
ਹਾਂ, ਬਹੁਤ ਜ਼ਿਆਦਾ। ਹਾਂ।
ਜਿਹੜੇ ਤਿੰਨ ਤਿੰਨ ਚਾਰ ਚਾਰ ਕਤਲ ਹੋਏ ਉਹਨਾਂ ਨੂੰ ਭੇਦਭਾਵ ਖਤਮ ਕਰ ਦਿੰਦੇ ਸੀ। ਅੱਜ ਵੇਖੋ ਉਸ ਜਗ੍ਹਾ ਦੇ ਵਿੱਚ ਇਹੋ ਜਿਹੇ ਭੇਦਭਾਵ ਹੋ ਰਹੇ ਆ, ਬਹੁਤ ਮੰਦਭਾਗੀ ਹੈ ਜੀ।
ਤੁਸੀਂ ਕਮੇਟੀ ਮੈਂਬਰ ਹੋ, ਜਿਹੜੀਆਂ ਆਪਾਂ ਮੈਂ ਗੱਲ ਇਹ ਕਰਨ ਲੱਗਿਆ ਸੀਗਾ ਵੀ ਜਿਹੜਾ ਇਲਾਕੇ ਦੀਆਂ ਕੁੜੀਆਂ ਜਿਹੜੀਆਂ ਉਹ ਇੱਥੇ ਪੜ੍ਹ ਗਈਆਂ, ਜੇ ਕਾਲਜ ਨਾ ਹੁੰਦਾ ਜਾਂ ਇਹ ਡੇਰਾ ਨਾ ਹੁੰਦਾ ਤੇ ਉਹ ਕੁੜੀਆਂ ਪੜ੍ਹ ਹੀ ਨਹੀਂ ਸਕਦੀਆਂ ਸੀਗੀਆਂ, ਸਿੱਧੀ ਗੱਲ 'ਚ ਇਹ ਆ।
ਹਾਂਜੀ, ਧਾਰਮਿਕ ਧਾਰਮਿਕ ਕਮੇਟੀ ਮੈਂਬਰ। ਹਾਂਜੀ, ਜੱਜ ਬਣੇ ਆ ਜੀ, ਵੱਡੇ ਵੱਡੇ ਅਫਸਰ ਬਣੇ ਆ, ਕੋਈ ਨਹੀਂ ਪਰਸਨ ਜੀ, ਪੇਂਡੂ ਗੱਲ ਸੀ ਇਹ।
ਪਰ ਜੇ ਉੱਥੇ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਧਾਰਮਿਕ ਜਗ੍ਹਾ ਦੇ ਉੱਤੇ, ਕਿਵੇਂ ਵੇਖਦੇ ਹੋ ਤੁਸੀਂ?
ਹਾਂਜੀ, ਬਹੁਤ ਮੰਦਭਾਗੀ ਗੱਲ ਹੈ ਜੀ ਇਹ। ਪਹਿਲੋਂ ਪਹਿਲ ਜੀ ਜਦੋਂ ਸੰਤ ਬਾਬਾ ਭਾਗ ਸਿੰਘ ਜੀ ਗੱਦੀ ਤੇ ਬਿਰਾਜਮਾਨ ਸੀਗੇ, ਉੱਥੋਂ ਉਦੋਂ ਇੱਥੇ ਸੰਤ ਬਾਬਾ ਹਜੂਰਾ ਸਿੰਘ ਜੀ ਤੇ ਸੰਤ ਬਾਬਾ ਬਲਵੀਰ ਸਿੰਘ ਜੀ ਬਾਬਿਆਂ ਦੀ ਸੇਵਾ ਕਰਦੇ ਸੀ। ਉਹਨਾਂ ਦੇ ਵਿੱਚੋਂ ਮੁੜ ਕੇ ਬਾਬਾ ਭਾਗ ਸਿੰਘ ਜੀ ਨੇ ਸੰਤ ਬਾਬਾ ਹਜੂਰਾ ਸਿੰਘ ਜੀ ਵੱਡੇ ਸੀ, ਉਹਨਾਂ ਨੇ ਵਸੀਅਤ ਲਿਖਾਤੀ, ਰਜਿਸਟਰਡ ਵਸੀਅਤ ਲਿਖਾ ਕੇ ਉਹਦਾ ਇੰਤਕਾਲ ਹੋ ਗਿਆ, ਉਹ ਗੱਦੀ ਦੇ ਬਿਰਾਜਮਾਨ ਹੋ ਗਏ ਬਾਬਾ ਹਜੂਰਾ ਸਿੰਘ ਜੀ ਸੰਤ ਬਾਬਾ ਭਾਗ ਤੋਂ ਬਾਅਦ। ਉਦੋਂ ਬਾਅਦ ਦੇ ਵਿੱਚ ਇੱਕ ਝਗੜਾ ਹੋਇਆ, ਬਲਵੀਰ ਸਿੰਘ ਨੇ ਕੀਤਾ ਵੀ ਉੱਥੇ ਜੀ ਗੋਲਕ ਜਿਹੜਾ ਦਰਬਾਰ ਸਾਹਿਬ ਉਹਦੇ ਵਿੱਚ ਮੇਰਾ ਹੋਊਗਾ ਗੋਲਕ, ਇਹ ਖੋਲ੍ਹਦਾ ਵੀ ਰਿਹਾ। ਸੰਤ ਬਾਬੇ ਨਰਮ ਸਿੰਘ ਹਜੂਰਾ ਸਿੰਘ ਇਹ ਖੋਲ੍ਹਦੇ ਰਹੇ। ਬਾਅਦ ਦੇ ਵਿੱਚ ਰੌਲਾ ਹੋਰ ਪਿੰਡ ਨੇ ਵੀ ਪਾਇਆ ਵੀ ਗੋਲਕ ਆਪਣਾ ਚਾਹੀਦਾ, ਜਦੋਂ ਗੱਦੀ ਤੇ ਤੁਸੀਂ ਹੈ ਗੋਲਕ ਆਪਣਾ ਚਾਹੀਦਾ। ਚਲੋ ਫੈਸਲਾ ਹੋ ਗਿਆ, ਪੰਚਾਇਤ ਸਰਪੰਚ ਨਿਸ਼ਾਨ ਸਿੰਘ ਸੀ ਉਸ ਟਾਈਮ ਤੇ, ਸਰ ਐਮ ਐਲ ਏ ਦੇ ਪਿਤਾ ਜੀ, ਉਹ ਵੀ ਆ ਗਏ, ਸਾਰਾ ਪਿੰਡ ਵੀ ਸੀਗਾ ਉੱਥੇ। ਫਿਰ ਬੈਠ ਕੇ ਜੀ ਲਿਖਤ ਕੀਤੀ, ਸਮਝੌਤਾ ਹੋਇਆ ਵੀ ਬਲਵੀਰ ਸਿੰਘ ਜਿਹੜੇ ਪਾਸੇ ਬੈਠਦਾ, ਜਿੱਥੇ ਹੁਣ ਕਮਲ ਸ਼ਾਸਤਰੀ ਬੈਠਾ ਹੈ, ਵੀ ਬਲਵੀਰ ਸਿੰਘ ਉੱਥੇ ਬੈਠ ਸਕਦਾ ਹੈ, ਉਹਨੂੰ ਕੋਈ ਉਠਾ ਨਹੀਂ ਸਕਦਾ, ਪਰ ਸ਼ਰਤ ਇਹ ਹੈ ਉੱਥੇ ਕੋਈ ਆਪਦੀ ਪ੍ਰਾਪਰਟੀ ਨਹੀਂ ਬਣਾ ਸਕਦਾ, ਕੋਈ ਜਗ੍ਹਾ ਨਹੀਂ ਬਣਾ ਸਕਦਾ, ਕੋਈ ਬਿਲਡਿੰਗ ਨਹੀਂ ਬਣਾ ਸਕਦਾ, ਤੇ ਬਲਵੀਰ ਸਿੰਘ ਨੂੰ ਉਠਾ ਕੋਈ ਨਹੀਂ ਸਕਦਾ ਜਿੰਨੀ ਜ਼ਿੰਦਗੀ ਪਰ ਰੋਟੀ ਖਾ ਸਕਦਾ ਬੈਠ ਕੇ। ਉਹਨਾਂ ਦੀ ਪਿਛਲੇ ਸਾਲ ਮੌਤ ਹੋ ਗਈ। ਮੌਤ ਹੋਣ ਤੋਂ ਬਾਅਦ ਇਹਨਾਂ ਨੇ ਸਟੈਪ ਚੱਕ ਲਏ, ਨੌ ਕੇਸ ਅਦਾਲਤ ਦੇ ਵਿੱਚ ਕੀਤੇ ਨੇ।
ਕਮਲਜੀਤ ਸ਼ਾਸਤਰੀ ਉਹੀ ਆ ਜਦੋਂ ਭਗਵੰਤ ਮਾਨ ਦੀ ਮਾਤਾ ਪੱਗ ਵੇਲੇ ਇੱਥੇ ਪਹੁੰਚੇ ਸੀ?
ਹਾਂਜੀ ਹਾਂਜੀ ਹਾਂਜੀ, ਉਹੀ ਉਹੀ ਉਹੀ। ਉਹ ਸਿਆਣਿਆਂ ਦੀ ਕਹਾਵਤ ਹੈ ਜੀ, ਕੱਟਾ ਕੇ ਤੰਗ ਦਾ ਕਿੱਲੇ ਦੇ ਜ਼ੋਰ ਤੇ, ਕਿੱਲੇ ਦੇ ਜ਼ੋਰ ਤੇ ਤਾਂਗੜਦੇ ਆ, ਆਹ ਕਿੱਲੇ ਦੇ ਜ਼ੋਰ ਤੇ ਹੋਇਆ ਜਿਹੜਾ ਕੁਛ ਹੋਇਆ, ਸਭ ਨੂੰ ਪਤਾ। ਇਹ ਆਖਣ ਵਾਲੀ ਗੱਲ ਕੁਝ ਨਹੀਂ ਹੈ।
ਤੁਸੀਂ ਕਮੇਟੀ ਮੈਂਬਰ ਆ, ਮਾੜਾ ਵਿਸਥਾਰ ਨਾਲ ਗੱਲ ਸਮਝਾਇਓ। ਗੱਲਬਾਤ ਮੈਂਬਰਾਂ ਨਾਲ ਮੇਰੀ ਹੋਈ ਆ, ਜਿਹੜਾ ਇੱਥੋਂ ਦੀ ਗੇਟ ਕੱਢਣ ਦੀ ਗੱਲ ਚੱਲ ਰਹੀ ਸੀ ਵੀ ਗੇਟ ਕੱਢਣਾ ਉਹਨਾਂ ਇੱਥੋਂ ਦੀ।
ਆਹ ਗੇਟ ਬਾਅਦ ਗੇਟ ਚੁੱਕ ਲਿਆ ਸੀ ਜੀ।
ਅੱਛਾ
ਮੈਂ ਤਾਂ ਘਰੋਂ ਤੜਕੇ ਹੋਇਆ ਸੁਬਾਹ, ਮੈਨੂੰ ਨਹੀਂ ਪਤਾ।
ਜੀ
ਗੇਟ ਵੀ ਚੁੱਕ ਲਿਆ ਸੀ ਤੇ ਲਾਉਣ ਵਾਸਤੇ, ਫਿਰ ਉਧਰੋਂ ਪ੍ਰਸ਼ਾਸਨ ਆ ਗਿਆ, ਉਹ ਗੇਟ ਲੈ ਕੇ ਚੱਕ ਕੇ ਵਾਪਸ।
ਜੀ, ਪਰ ਅੱਛਾ ਜੀ,
ਮੈਂ ਸੁਣਿਆ ਜਾਣੀ ਇਹਨਾਂ ਤੋਂ ਵੀ ਗੇਟ ਲੈ ਕੇ ਆ ਗਏ।
ਇੱਥੇ ਇੱਥੇ ਲੰਗਰ ਬਣਦਾ, ਇੱਥੇ ਇੱਥੇ ਆਹ ਥਾਂ ਦੇ ਉੱਤੇ ਆ ਜਿਹੜੀਆਂ, ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਵੀ ਨਜ਼ਦੀਕ ਕਰਕੇ ਵਿਖਾਵੇ, ਇੱਥੇ ਲੰਗਰ ਲੰਗਰ ਆ ਤੇ ਜਿਹੜੀਆਂ ਕੋਤਰੀਆਂ ਕੋਤਰੀਆਂ ਦਾ ਜਿਹੜਾ ਇਹ ਬਹੁਤ ਲੰਗਰ ਹਾਲ ਆ ਇੱਥੇ, ਜਿੱਥੇ ਕੋਤਰੀਆਂ ਵੇਲੇ ਲੰਗਰ ਪਕਾਇਆ ਜਾਂਦਾ।
ਆਵੇ ਤਵੀਆਂ, ਆਵੇ ਤਵੀਆਂ ਜੀ,
ਕੋਤਰੀਆਂ ਦੀ ਮੈਂ ਦੱਸਦਾ ਕਿ ਲਗਾਤਾਰ ਲੰਮਾ ਸਮਾਂ ਇੱਥੇ ਕੋਤਰੀਆਂ ਚੱਲਦੀਆਂ, ਜਦੋਂ ਬਹੁਤ ਦੂਰੋਂ ਦੂਰੋਂ ਜਿਹੜੀ ਸੰਗਤ ਆ ਇੱਥੇ ਪਹੁੰਚਦੀ ਆ, ਉਹ ਥਾਂ ਦੇ ਉੱਤੇ ਜਿਹੜੀ ਇਹ ਵੇਖੀਏ ਸ਼ਰੇਆਮ ਜਿਹੜੀ ਬੇਅਦਬੀ ਕੀਤੀ ਗਈ ਆ। ਇਸ ਟਾਈਮ ਜਿਹੜੀ ਸੰਗਤ ਆ ਉਹ ਵੀ ਇੱਥੇ ਜਿਹੜੀਆਂ ਤਵੀਆਂ ਲੱਗੀਆਂ ਵਾ ਤੇ ਇੱਥੇ ਲੰਗਰ ਜਿਹੜਾ ਉਹ ਬਣਦਾ। ਹੋਰ ਜਾਣਕਾਰੀ ਦਿੰਦੇ ਆ, ਜਿਹੜਾ ਸਟੇ ਵੀ ਸਟੇ ਦੀ ਗੱਲ ਵੀ ਚੱਲ ਰਹੀ ਹੈ, ਕੋਈ ਸਟੇ ਵੀ ਹੋਇਆ ਵਾ ਸੀਗਾ, ਸਟੇ ਕਿੰਨਾ ਲੋ ਹੋਇਆ ਬਾਬਾ ਕੁਲਵੰਤ ਸਿੰਘ ਦਾ?
ਇਹੀ ਹੋਇਆ ਜੀ, ਸਾਡੇ ਹੱਕ 'ਚ ਹੋਇਆ ਜੀ। ਸੰਤ ਬਾਬਾ ਕੁਲਵੰਤ ਸਿੰਘ ਦੇ ਨਾਲ, ਚੇਅਰਮੈਨ ਬਾਬਾ ਕੁਲਵੰਤ ਸਿੰਘ ਜੀ ਕਮੇਟੀ ਦੇ, ਅਸੀਂ ਮੈਂਬਰ ਹੈ। ਇਹਨਾਂ ਦਾ ਕੇਸ ਕੀਤਾ ਹੋਇਆ ਸੀ, ਅਸੀਂ ਉਹਦੇ ਉੱਤੇ ਸਟੇ ਕਰਵਾਤਾ ਵੀ ਇੱਥੇ ਡੇਰੇ ਦੇ ਵਿੱਚ ਕੋਈ ਹਰਕਤ ਨਾ ਹੋਵੇ। ਜੱਜ ਸਾਹਿਬ ਨੇ ਸਾਡੇ ਸਾਹਮਣੇ ਗੱਲ ਇਹ ਕਹੀ ਹੈ ਵੀ ਸ਼ਾਸਤਰੀ ਜੀ ਇਹ ਕਹਿੰਦਾ ਉੱਥੇ ਝੂਠ ਬੋਲਿਆ ਵੀ ਮੈਂ ਕਾਲਜ ਨੂੰ ਚਲਾ ਰਿਹਾ ਹਾਂ। ਜੱਜ ਸਾਹਿਬ ਨੇ, ਵਕੀਲ ਸਾਹਿਬ ਨੇ ਇਹ ਤੇ ਪੁਆਇੰਟ ਕੀਤਾ ਵੀ ਤੁਸੀਂ ਕਾਲਜ ਚਲਾ ਰਹੇ ਆ ਬਾਬਾ, ਤੇ ਤੁਸੀਂ ਉਹ ਦੱਸੋ ਵੀ ਉੱਥੇ ਕਿੰਨੀਆਂ ਮੈਡਮ ਹੈ, ਕਿੰਨੇ ਵਿੰਗ ਚੱਲਦੇ ਆ, ਕਾਲਜ ਦੇ ਵਿੱਚ ਕਿਹੜੀਆਂ ਸੰਸਥਾ ਚੱਲਦੀਆਂ ਤੁਹਾਡੇ? ਆਂਹਦਾ ਜੀ ਮੈਨੂੰ ਕੋਈ ਪਤਾ ਨਹੀਂ। ਉਹ ਠੀਕ। ਫਿਰ ਉਹਦੇ 'ਚ ਮੁੱਕਦੀ ਗੱਲ ਉਹਨਾਂ ਨੇ ਕਹੀ ਵੀ ਕਾਲਜ ਦਾ ਤੁਸੀਂ ਪੈਸਾ ਜਮ੍ਹਾਂ ਕਰਾਉਂਦੇ ਹੋਵੋਗੇ ਬੈਂਕ 'ਚ, ਬੈਂਕ 'ਚੋਂ ਲੈਂਦੇ ਹੋਵੋਗੇ, ਤੁਹਾਡੇ ਚੈੱਕ ਦੇ ਉੱਤੇ ਸਾਈਨ ਹੁੰਦੇ ਹੋਣਗੇ, ਚੈੱਕ ਉੱਤੇ ਕਿਸੇ ਸਾਈਨ ਤੋਂ ਹੁੰਦੇ ਹੋਣਗੇ। ਆਂਹਦਾ ਜੀ ਮੇਰੇ ਕਿਸੇ ਚੈੱਕ 'ਤੇ ਸਾਈਨ ਨਹੀਂ ਹੁੰਦੇ। ਤੇ ਉਹਦਾ ਜੀ ਮੁੜ ਕੇ ਇਹ ਗੱਲ ਬੋਲਿਆ, ਇਹ ਮੈਂ ਧੱਕੇ ਨਾਲ ਬੈਠਾ ਜੀ ਅੰਦਰ, ਮੈਂ ਮੇਥੋਂ ਰਿਹਾ ਨਾ ਗਿਆ। ਮੇਰੀ ਗਵਾਹੀ ਸੀ ਰਸੀਦ ਦੇ ਉੱਤੇ, ਮੇਰੀ ਗਵਾਹੀ ਹੈ। ਮੇਥੋਂ ਮੈਂ ਕਿਹਾ ਵੀ ਜਿਹੜੀ ਰਜਿਸਟਰਡ ਰਸੀਦ ਹੈ ਉਹ ਕੀ ਬੋਲਦੀ ਹੈ, ਇੰਤਕਾਲ ਕਾਹਦੇ ਨਾਲ ਹੋ ਗਿਆ? ਉਹ ਫਿਰ ਵਕੀਲ ਨੇ ਸਗਾ ਮੈਨੂੰ ਘੂਰਿਆ ਵੀ ਨਹੀਂ ਤੂੰ ਨਹੀਂ ਬੋਲਣਾ, ਮੈਂ ਬੋਲੂੰਗਾ। ਉਹ ਬੋਲਿਆ। ਉਦੋਂ ਬਾਅਦ ਦੇ ਵਿੱਚ ਫੇਰ ਤਰੀਕ ਦਿੱਤੀ, ਜੱਜ ਸਾਹਿਬ ਦੇ ਕੋਲ ਪੇਸ਼ ਹੋ ਗਿਆ ਅੰਦਰ। ਆਂਦਾ ਜੀ ਬਾਬਾ ਜੀ ਤੁਸੀਂ ਫਿਰ ਕਾਲਜ ਚਲਾਉਣੇ ਆ, ਕਾਲਜ ਦੇ ਵਿੱਚ ਚੱਲਦੇ ਜਾਂਦੇ ਹੋਵੋਗੇ ਤੁਸੀਂ? ਅਗੇ ਨਹੀਂ ਜੀ, ਉੱਥੇ ਇਹ ਬਚਨ ਕੀਤੇ ਇਹਨਾਂ ਨੇ ਵੀ ਮੈਨੂੰ ਬਾਬੇ ਤਾਂ ਕੁਛ ਨਹੀਂ ਕਹਿੰਦੇ ਗੇ, ਆਹ ਜਿਹੜੇ ਕਮੇਟੀ ਵਾਲੇ ਇਹ ਨਹੀਂ ਮੈਨੂੰ ਉੱਥੇ ਵੜਨ ਦਿੰਦੇ। ਜੱਜਾਂ ਦਾ ਇਹ ਭਾਈ ਕਾਹਤੋਂ ਨਹੀਂ ਵੜਨ ਦਿੰਦੇ? ਇਹਨਾਂ ਦਾ ਕੀ ਹੈ, ਤਾਂ ਬਾਬੇ ਜੋ ਮਾਲਕ ਹੈ ਇਹਨਾਂ ਦਾ ਜੀ ਤੋਰੀ ਤੋਰੀ ਫੁਲਕਾ ਚੱਲਦਾ। ਦੱਸੋ ਅਸੀਂ ਇੱਕ ਪੈਸੇ ਦੇ ਰਵਾਦਾਰ ਹੋਈਏ, ਕੱਪੀ ਚਾਹ ਤੋਂ ਬਿਨਾਂ ਅਸੀਂ ਸੌ ਖਾਣ ਨੂੰ ਤਿਆਰ, ਜਿੱਥੇ ਮਰਜ਼ੀ ਸਾਨੂੰ ਲੈ ਜਾਓ। ਆ ਅਸੀਂ ਨੌ ਮੈਂਬਰ ਹੈ, ਦੋ ਬਾਬਾ ਜੀ ਹੈ, ਸੱਤ ਅਸੀਂ ਹੈ। ਅਸੀਂ ਪੈਟਰੋਲ ਵੀ ਆਪਦੇ ਕੋਲੋਂ ਬਾਲਦੇ ਹਾਂ, ਅਸੀਂ ਇੱਕ ਪੈਸੇ ਦੇ ਰਵਾਦਾਰ ਨਹੀਂ।
ਜੇ ਅੰਕਲ ਗੱਲ ਕਰੀਏ ਤਾਂ ਜਿਹੜਾ ਪ੍ਰਸ਼ਾਸਨ ਇੱਥੇ ਪਹੁੰਚਦਾ, ਐਮ ਐਲ ਦਾ ਪਿੰਡ ਆ, ਪਹੁੰਚ ਕੀਤੀ ਤੁਸੀਂ ਐਮ ਐਲ ਏ ਤੱਕ, ਕੀ ਕਹਿੰਦੇ?
ਹਾਂਜੀ ਹਾਂਜੀ, ਐਮ ਐਲ ਏ ਸਾਹਿਬ ਜੀ ਇੱਥੇ ਆਪ ਆਏ ਸੀ ਖੁਦ ਅੱਜ ਤੋਂ ਪੰਦਰਾਂ ਦਿਨ ਪਹਿਲਾਂ, ਨਾਲ ਸਾਰੀ ਪੰਚਾਇਤ ਸੀ, ਸਰਪੰਚ ਨਾਲ ਸੀ, ਅਸੀਂ ਵੀ ਨਾਲ ਸੀ। ਅੰਦਰ ਜਾ ਕੇ ਬਾਬਿਆਂ ਕੋਲ ਗਏ ਹੈ, ਉੱਥੇ ਜਾ ਕੇ ਗੱਲ ਹੋਈ ਹੈ ਜੀ ਆਪਾਂ ਇਹਦਾ ਕੋਈ ਫੈਸਲਾ ਕਰੀਏ। ਬਾਬੇ ਕਹਿੰਦੇ ਵੀ ਦੱਸੋ ਅਸੀਂ ਫੈਸਲਾ ਕਾਹਦਾ ਕਰ ਦਈਏ? ਉਹ ਆਪਦੇ ਨਾਮ ਕੁਛ ਵਿਖਾ ਦੇਵੇ, ਜਿਹੜਾ ਜਿਹੜਾ ਹਿੱਸਾ ਬਣਦਾ ਲੈ ਲੈ, ਜੇ ਕੋਈ ਹੈ ਤਾਂ। ਅਸੀਂ ਕੀ ਦੇ ਦੇਈਏ ਉਹਨੂੰ? ਕੋਈ ਨਹੀਂ ਜੀ, ਆਪਾਂ ਬੈਠ ਕੇ ਹੱਲ ਕਰੀਏ। ਉਹ ਉੱਥੇ ਮਿੱਟੀ ਪਾਉਣ ਲੱਗੇ, ਜਿਹੜੇ ਪਹਿਲੇ ਟਰਾਲੇ ਪੁਰਾਣੇ ਸਿੱਟੇ ਪਈਆਂ, ਉਹ ਮਿੱਟੀ ਤੋਂ ਵਿਵਾਦ ਛਿੜਿਆ ਸੀ। ਉਹ ਮਿੱਟੀ ਪਾਈ ਤੋਂ ਉਹ ਮਿੱਟੀ ਵੀ ਪੰਚਾਇਤ ਨੇ ਰੋਕਤੀ। ਪੰਚਾਇਤ ਨੇ ਸਿੱਧਾ ਕਹਿਤਾ ਵੀ ਭਾਈ ਇਹ ਜਗ੍ਹਾ ਸਾਡੀ ਪੰਚਾਇਤ ਦੀ ਹੈ, ਚੌਵੀ ਕਨਾਲਾਂ ਥਾਂ ਹੈ ਉਹ, ਵੀ ਨਾ ਇੱਧਰਲੇ ਭਰਤੀ ਪਾਉਣਗੇ ਨਾ ਤੁਸੀਂ ਪਾਉਣਗੇ, ਅਸੀਂ ਜੋ ਮਰਜ਼ੀ ਉੱਥੇ ਬਣਾਈਏ ਪੰਚਾਇਤ ਵਾਲੇ, ਤੁਸੀਂ ਕੋਈ ਹਰਕਤ ਨਹੀਂ ਕਰਨੀ। ਅਸੀਂ ਜੀ ਸ਼ਾਂਤ ਸੀ, ਇੱਕਦਮ ਬੇਫਿਕਰ ਸੀ, ਸਾਨੂੰ ਕੋਈ ਚਿੰਤਾ ਨਹੀਂ ਸੀ। ਕੱਲ੍ਹ ਇਹਨਾਂ ਨੇ ਫੇਰ ਛੇੜ ਛੇੜਤੀ। ਅੱਛਾ, ਮੁੜ ਕੇ ਪੰਚਾਇਤ ਨੂੰ ਜਦੋਂ ਇਤਲਾਹ ਹੋਈ, ਅਸੀਂ ਵੀ ਫੋਨ ਕੀਤੇ ਪੰਚਾਇਤ ਨੂੰ, ਭਾਈ ਤੁਸੀਂ ਆਹ ਗੱਲ ਰੋਕੀ ਸੀ, ਉਹ ਫਿਰ ਕਿੱਥੇ ਕਰੀ ਜਾਂਦੇ ਆ। ਪੰਚਾਇਤ ਆਈ ਹੈ, ਉਹਨਾਂ ਦੇ ਕੋਲੇ ਗਈ ਹੈ। ਉੱਥੇ ਵੀਹ ਤੀਹ ਪੰਜ ਮੈਂਬਰ ਸੀ, ਇਹ ਬੰਦੇ ਨਸ਼ੇ ਦੇ ਡੱਕੇ ਹੋਏ ਸੀ ਮੁੰਡੇ, ਉਹ ਅੰਦਰ ਬਿਠਾਏ ਵੀ ਸੀ ਉਹਨਾਂ ਦੇ, ਸੋਟੀਆਂ ਗੰਡਾਸਾ ਕਿਰਪਾਨਾਂ ਉਹਨਾਂ ਕੋਲੇ ਸੀ। ਆ ਮੈਂਬਰਾਂ ਤੋਂ ਪੁੱਛ ਰੱਖੋ ਤੁਸੀਂ, ਤੁਸੀਂ ਬਿਆਨ ਲਏ ਹੋਣੇ ਮੈਂਬਰ ਦੇ, ਉਹ ਆਂਹਦੇ ਵੀ ਅਸੀਂ ਭੱਜ ਕੇ ਜਾਨ ਬਚਾਈ, ਸਾਡੇ ਨਾਲੇ ਹੋਏ ਚਾਰ ਚੁਫੇਰੇ। ਆਹ ਹਕੀਕਤ ਹੈ ਜੀ।
ਜੇ ਵਿਧਾਇਕ ਦੇ ਪਿੰਡ ਹੀ ਆਹ ਕੁਛ ਹੁੰਦਾ ਤੇ ਕੀ ਤੁਸੀਂ ਸੋਚ ਸਕਦੇ ਹੋ?
ਉਹਦੇ ਹੁਣ ਜਦੋਂ ਜੇ ਵਿਧਾਇਕ ਦੇ ਪਿੰਡ 'ਚ ਆਹ ਹੋ ਜਾਂਦਾ ਤੇ ਪਾਸੇ ਤਾਂ ਹੁਣ ਮਾਮੂਲੀ ਗੱਲ ਹੈ ਕੋਈ ਇਹਦਾ ਹੋਰ।
ਪ੍ਰਸ਼ਾਸਨ ਤੁਹਾਡੀ ਗੱਲ ਸੁਣ ਰਿਹਾ ਹੁਣ? ਪ੍ਰਸ਼ਾਸਨ ਕੀ ਭਰੋਸਾ ਦਵਾ ਰਿਹਾ ਤੁਹਾਨੂੰ?
ਪ੍ਰਸ਼ਾਸਨ ਜੀ ਦੇਖੋ, ਅੱਜ ਕੱਲ੍ਹ ਰਾਜਨੀਤੀ ਚੱਲਦੀ ਹੈ, ਪ੍ਰਸ਼ਾਸਨ ਸਾਨੂੰ ਭਰੋਸਾ ਜਿੰਨਾ ਮਰਜ਼ੀ ਦੇਵੇ, ਪਰ ਸਾਨੂੰ ਯਕੀਨ ਕੋਈ ਨਹੀਂ ਹੈ। ਸਾਨੂੰ ਬੇਸ਼ੱਕ ਭਰੋਸਾ ਦੇਈ ਜਾਂਦਾ ਹੈ, ਭਰੋਸੇ ਲਈ ਵੀ ਅਸੀਂ ਨਿਆਂ ਕਰਾਂਗੇ, ਨਿਆਂ ਕਰਾਂਗੇ, ਪਰ ਸਾਨੂੰ ਉਮੀਦ ਨਹੀਂ ਜੀ ਵੀ ਨਿਆਂ ਹੋਊਗਾ।
ਹੁਣ ਤੁਹਾਡੀ ਮੰਗ ਇਹ ਹੈ ਵੀ ਜਿਹੜਾ ਇਹ ਇਹਨੂੰ ਪੂਰਿਆ ਜਾਵੇ ਜਿਵੇਂ ਪਹਿਲਾਂ।
ਬਿਲਕੁਲ ਜੀ, ਸਾਡੇ ਦੋ ਮੇਨ ਗੇਟ ਹੈ, ਜਿਉਂ ਡੇਰਾ ਵੱਜਾ, ਦੋ ਮੇਨ ਗੇਟ ਹੈ, ਜਿਉਂ ਡੇਰਾ ਵੱਜਾ, ਦੋਨੇ ਮੇਨ ਗੇਟ ਖੁੱਲ੍ਹੇ ਹੈ। ਜਦੋਂ ਕੋਈ ਇਹੋ ਜਿਹੀ ਹਰਕਤ ਵਾਧਾ ਕਰਦਾ ਹੈ, ਉਦੋਂ ਉਹ ਬੰਦ ਕਰਨੇ ਪੈਂਦਾ, ਰੌਲਾ ਪੈਂਦਾ, ਹੋਰ ਤਾਂ ਸਾਡੇ ਕੋਈ ਵਾਹ ਕੋਈ ਨਹੀਂ। ਉੱਥੇ ਵੀ ਜਿੰਦੇ ਲਾਉਣੇ, ਹੋਰ ਕੀ ਕਰਨਾ, ਕੀ ਲੜਕੇ ਹੋ ਲੈਣਾ। ਜੇ ਕਿਤੇ ਰਾਤ ਅਸੀਂ ਹੋਰ ਜ਼ਿਆਦਾ ਬੰਦੇ ਹੁੰਦੇ ਇੱਥੇ, ਪਤਾ ਨਹੀਂ ਕਿੰਨੀਆਂ ਕੁ ਮੌਤਾਂ ਹੁੰਦੀਆਂ।
ਜੇ ਮੰਨ ਲਓ ਨਹੀਂ ਗੱਲਬਾਤ ਹੁੰਦੀ ਤਾਂ ਕਾਰਵਾਈ ਨਹੀਂ ਹੁੰਦੀ ਤਾਂ ਤੁਹਾਨੂੰ ਨਹੀਂ ਸੁਣਵਾਈ, ਕੀ ਅਗਲਾ ਤੁਸੀਂ ਐਕਸ਼ਨ ਕੀ ਕਰ ਸਕਦੇ ਹੋ?
ਅਸੀਂ ਜੀ ਇਹ ਤੋਂ ਗਾਂਹ ਜਿਹੜਾ ਐਕਸ਼ਨ ਸਾਰੇ ਜਿੰਨੇ ਅਸੀਂ ਪਿੰਡ ਦੇ ਭਗਵੰਤ ਤੇ ਸੱਜਣ ਉਦੋਂ ਵੇਖ ਕੇ ਪਲਾਨ ਸਾਰਾ ਕੁਝ ਅਸੀਂ ਬੈਠ ਕੇ ਸੋਚ ਕੇ ਮੀਟਿੰਗ ਕਰਕੇ ਜਿੰਨਾ ਵੀ ਹੋ ਸਕਿਆ ਉੱਥੋਂ ਤੱਕ ਜਾਵਾਂਗੇ ਅਸੀਂ, ਕੋਈ ਖੜਦੇ ਨਹੀਂ ਅਸੀਂ ਇੱਥੇ।
ਅੱਜ ਇੱਥੇ ਸੁਖਾਨੰਦ ਪਹੁੰਚਿਆ, ਰਾਤ ਗੁੰਡਾਗਰਦੀ ਦਾ ਜਿਹੜਾ ਨੰਗਾ ਨਾਚ ਹੋਇਆ, ਜੇ ਆਪਾਂ ਗੱਲ ਕਰੀਏ ਤਾਂ ਵਿਧਾਇਕ ਅੰਮ੍ਰਿਤਪਾਲ ਦਾ ਘਰ ਇੱਥੋਂ ਜੀ ਸੌ ਮੀਟਰ ਦੀ ਵੀ ਦੂਰੀ ਤੇ ਆ। ਸੁਸਾਇਟੀ ਦੀਆਂ ਟਰੈਕਟਰ ਵਰਤੇ ਗਏ, ਟਰਾਲੀਆਂ ਵਰਤੀਆਂ ਗਈਆਂ, ਕੀ ਕਹਿਣਾ ਚਾਹੁੰਦੇ ਹੋ? ਤੁਰਿਓ ਜੀ।
ਬਹੁਤ ਹੀ ਘਟੀਆ ਤੇ ਮਾੜੀ ਗੱਲ ਆ ਕਿ ਜੇ ਐਮ ਐਲ ਏ ਫਿਰ ਉਹਦਾ ਪਿੰਡ ਆ, ਹਲਕੇ ਦੇ ਵਿੱਚ ਵੀ ਐਮ ਐਲ ਏ ਇਹੋ ਜਿਹੀ ਗੱਲ ਕਰੇ ਤਾਂ ਉਦੋਂ ਮਾੜੀ ਗੱਲ ਨਹੀਂ ਹੁੰਦੀ।
ਜੀ ਜੀ ਜੀ
ਬਹੁਤ ਹੋ ਚੁੱਕੀਆਂ ਇਹ ਤੋਂ ਪਹਿਲਾਂ, ਪਰਚੇ ਵੀ ਝੂਠੇ ਹੋਏ, ਬੜਾ ਕੁਝ ਹੋਇਆ, ਬੜੀਆਂ ਗੱਲਾਂ ਕਰਦਾ ਰਿਹਾ ਇਹ ਤੋਂ ਪਹਿਲਾਂ ਐਮ ਐਲ ਏ ਬਣਨ ਤੋਂ। ਇਹਨਾਂ ਸੰਸਥਾਵਾਂ ਦੇ ਵਿੱਚ ਹੀ ਆ ਕੇ ਨੱਕ ਰਗੜਦਾ ਰਿਹਾ ਕਿ ਪਰਮਾਤਮਾ ਮੈਨੂੰ ਐਮ ਐਲ ਏ ਬਣਾਈ, ਪਰਮਾਤਮਾ ਨੇ ਬਣਾਤਾ, ਕਿਉਂਕਿ ਇੱਕ ਵਾਰੀ ਮੌਕਾ ਮਿਲਦਾ ਹੁੰਦਾ ਇਹੋ ਜਿਹਾ, ਵਾਰ-ਵਾਰ ਨਹੀਂ ਮਿਲਦੇ। ਪੰਜ ਸਾਲ ਵਾਸਤੇ ਐਮ ਐਲ ਏ ਬਣਦਾ, ਪੰਜ ਸਾਲ ਬਾਅਦ ਹੀ ਸਰਕਾਰਾਂ ਚੁਣੀਆਂ ਜਾਂਦੀਆਂ, ਪਰ ਜਦੋਂ ਗੁੰਡਾਗਰਦੀ ਹੋਣ ਲੱਗ ਜੇ ਫਿਰ ਲੋਕ ਬਖਸ਼ਦੇ ਨਹੀਂ ਉਹਨੂੰ। ਮੈਂ ਸਮਝਦਾ ਕਿ ਜਿਵੇਂ ਅਗਲੇ ਦੀ ਜ਼ਮਾਨਤ ਜ਼ਬਤ ਹੋਈ ਹੈ, ਇਸੇ ਤਰ੍ਹਾਂ ਜ਼ਮਾਨਤ ਜ਼ਬਤ ਇਹਦੀ ਹੋਣੀ ਹੈ।
ਤੇ ਇਹੋ ਜਿਹੀਆਂ ਤਰੇੜਾਂ ਪਾਉਣੀਆਂ ਸਮਾਜ ਦੇ ਵਿੱਚ, ਇਹੋ ਜਿਹੀਆਂ ਤਰੇੜਾਂ ਪਾਉਣੀਆਂ ਆਪਦੇ ਪਿੰਡ ਦੇ ਵਿੱਚ ਲੋਕਾਂ ਦਾ ਟਕਰਾਅ ਕਰਾਉਣਾ, ਇਹ ਗੱਲਾਂ ਬੈਠ ਕੇ ਹੋ ਜਾਂਦੀਆਂ, ਕੋਈ ਵੱਡੀ ਗੱਲ ਨਹੀਂ ਹੁੰਦੀ। ਇੱਥੇ ਆ ਕੇ ਬੈਠ ਜਾਓ, ਮੈਨੂੰ ਨਹੀਂ ਲੱਗਦਾ ਵੀ ਕੋਈ ਬੈਠ ਕੇ ਮਸਲੇ ਹੱਲ ਨਹੀਂ ਹੁੰਦੇ। ਆ ਲੋਕ ਜਿਹੜੇ ਖੜ੍ਹੇ ਆਪੇ ਹੀ ਮਸਲੇ ਹੱਲ ਕਰ ਦਿੰਦੇ ਆ। ਜੇ ਤੁਸੀਂ ਕਹਿ ਦਿਓ, ਚਾਰਾਂ ਬੰਦਿਆਂ ਦੀ ਡਿਊਟੀ ਲਾ ਦਿਓ ਕਿ ਇੱਥੇ ਫੈਸਲਾ ਕਰਵਾ ਦਿਓ, ਇੱਥੇ ਬੈਠ ਕੇ ਜਿਹੜਾ ਮਸਲਾ ਹੱਲ ਹੋ ਜੇ, ਹੋ ਜਾਂਦੇ ਆ। ਪਰ ਜਿਹੜਾ ਧੱਕੇ ਨਾਲ ਕਰਨਾ, ਗੁੰਡਾਗਰਦੀ ਕਰਨੀ, ਸ਼ਰੇਆਮ ਰਾਤ ਨੂੰ ਇਹੋ ਜਿਹੇ ਕੰਮ ਕਰਨੇ, ਫਿਰ ਐਮ ਐਲ ਏ ਦਾ ਘਰ ਇੱਥੋਂ ਸੌ ਦੋ ਸੌ ਮੀਟਰ ਦੂਰ 'ਤੇ ਹੋਵੇ, ਅਤੇ ਇਹ ਮੈਂ ਸਮਝਦਾ ਕਿ ਇਹ ਤੋਂ ਮਾੜੀ ਘਟਨਾ ਗੱਲ ਹੀ ਨਹੀਂ ਹੋ ਸਕਦੀ।
ਇੱਕ ਪਰਿਵਾਰ ਨੇ ਇਲਜ਼ਾਮ ਲਾਇਆ, ਉਹ ਕਹਿੰਦੇ ਵੀ ਰਾਤ ਜਿਹੜੇ ਇੱਥੇ ਬੰਦੇ ਸੀਗੇ, ਕਹਿੰਦੇ ਪੁਲਿਸ ਨੇ ਕਹਿਣ ਤੋਂ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਪਰ ਜਿਹੜਾ ਪਿੰਡ ਦੇ ਪੰਚਾਇਤ ਮੈਂਬਰ ਆ, ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਅਸੀਂ ਕਾਰਵਾਈ ਦੀ ਮੰਗ ਕਰਦੇ ਹਾਂ, ਪਰ ਹਜੇ ਤੱਕ ਉਹਨਾਂ ਤੇ ਕੋਈ ਵੀ ਕਾਰਵਾਈ ਨਹੀਂ ਹੋਈ। ਦੂਸਰੀ ਗੱਲ ਇਹ 'ਚ ਜਥੇਦਾਰ ਸਾਹਿਬ ਇਹ ਹੈ ਕਿ ਜਿਹੜਾ ਕਮਲ ਜੀ ਦੇ ਵੱਲੋਂ ਜਿਹੜਾ ਇਲਜ਼ਾਮ ਲਾਇਆ ਗਿਆ, ਕਮਲ ਸ਼ਾਸਤਰੀ ਆ, ਉਹਨਾਂ ਦੀ ਜਿਹੜੀ ਪੱਗ ਵੇਲੇ ਭਗਵੰਤ ਮਾਨ ਦੀ ਮਾਤਾ ਇੱਥੇ ਪਹੁੰਚੇ ਸੀਗੇ, ਲੱਗਦਾ ਕਿਤੇ ਨਾ ਕਿਤੇ ਕਨੈਕਸ਼ਨ ਡੂੰਘਾ ਹੋ ਸਕਦਾ?
ਕਨੈਕਸ਼ਨ ਡੂੰਘਾ ਤਾਂ ਐਮ ਐਲ ਏ ਦਾ ਹੀ ਹੈ ਕਿਉਂਕਿ ਐਮ ਐਲ ਏ ਦੇ ਸ਼ਹਿ 'ਤੇ ਹੋਇਆ।
ਜੀ,
ਜਿਵੇਂ ਪਿੰਡ ਵਾਲੇ ਕਹਿ ਰਹੇ ਆ ਬੰਦੇ ਫੜੇ ਨਹੀਂ ਗਏ, ਕਾਰਵਾਈ ਨਹੀਂ ਹੋਈ, ਕੌਣ ਨਹੀਂ ਕਰਦੇ? ਐਮ ਐਲ ਏ ਕਿਉਂਕਿ ਐਮ ਐਲ ਏ ਦੀ ਸ਼ਹਿ ਤੋਂ ਬਿਨਾਂ ਇੰਨੀ ਗੁੰਡਾਗਰਦੀ ਕਿਸੇ ਦੀ ਤਾਕਤ ਨਹੀਂ।
ਜੀ,
ਰਾਤ ਨੂੰ ਆ ਕੇ ਇੱਕ ਧਾਰਮਿਕ ਸਥਾਨ ਦੀ ਕੰਧ ਢਾਹ ਦਿਓ, ਗੇਟ ਕੱਢ ਦਿਓ, ਜਿੱਥੇ ਜਦੋਂ ਕੋਤਰੀ ਹੁੰਦੀ ਹੈ, ਅਸੀਂ ਸਾਰੇ ਲੋਕਾਂ ਦੀ ਆਸਥਾ ਹੁੰਦੀ ਇੱਥੇ ਕਿ ਸੱਚੇ ਪਾਤਸ਼ਾਹ ਇਹ ਡੇਰੇ ਦੇ ਵਿੱਚ ਆਸਥਾ ਬਹੁਤ ਦੂਰ ਦੂਰ ਲੋਕਾਂ ਦੀ, ਇਕੱਲੇ ਇਸ ਨਗਰ ਦੀ ਨਹੀਂ, ਬਹੁਤ ਦੂਰ ਦੇ ਲੋਕਾਂ ਦੀ ਆਸਥਾ। ਉਹ ਇੱਥੇ ਲੰਗਰ ਪੱਕਦਾ, ਜਿੱਥੇ ਬਾਹਰ ਕੱਢਿਆ ਇੱਥੇ ਲੰਗਰ ਪੱਕਦਾ, ਲੰਗਰ ਛਕਾਉਂਦੀਆਂ ਬੀਬੀਆਂ ਇੱਥੇ ਪਕਾਉਂਦੀਆਂ। ਇਸ ਕਰਕੇ ਮੈਂ ਸਮਝਦਾ ਕਿ ਰਸੋਈ ਦਾ ਕੰਮ ਲੈਂਦੇ ਇੱਥੇ ਸਾਰਾ ਪਿੰਡ, ਸਾਰਾ ਨਗਰ, ਸਾਰਾ ਇਲਾਕਾ, ਅਤੇ ਬੜੀ ਆਸਥਾ ਲੈ ਕੇ ਆਉਂਦੇ ਨੇ। ਐਮ ਐਲ ਏ ਦੀ ਜਿਹੜੀ ਇਹ ਮਾੜੀ ਕਰਤੂਤ ਆ, ਮੈਂ ਸਖਤ ਸ਼ਬਦ ਸ਼ਬਦਾਂ ਦੇ ਵਿੱਚ ਨਿਖੇਧੀ ਕਰਦਾ। ਇਹ ਵੀ ਕਹਿਣਾ ਐਮ ਐਲ ਏ ਨੂੰ ਵੀ ਇਹੋ ਜਿਹੇ ਘਟੀਆ ਕੰਮ ਜਿਹੜੇ ਕਰਨੇ ਬੰਦ ਕਰ ਦੇ। ਪਹਿਲਾਂ ਵਾਲੇ ਦੀ ਵੀ ਜ਼ਮਾਨਤ ਜ਼ਬਤ ਹੋਈ ਸੀ, ਤੇਰੀ ਵੀ ਜ਼ਮਾਨਤ ਇਸੇ ਜਦੋਂ ਤੂੰ ਗੁਰੂ ਘਰਾਂ ਨਾਲ ਪੰਗੇ ਲੈਣ ਲੱਗ ਗਿਆ। ਪਹਿਲੇ ਨੇ ਪੰਗਾ ਲਿਆ ਸੀ ਵੈਰੋਕੇ ਪਿੰਡ ਦੇ ਵਿੱਚ, ਤੁਹਾਡੇ ਪਿੰਡ ਦੇ ਵਿੱਚ, ਉੱਥੇ ਗੋਲਕ ਜਿੰਦੇ ਲਵਾਏ ਸੀ ਅਤੇ ਫਿਰ ਜ਼ਮਾਨਤ ਜ਼ਬਤ ਕਰਵਾਤੀ ਪਰਮਾਤਮਾ ਤੇ ਇਹਦੀ ਵੀ ਜ਼ਮਾਨਤ ਜ਼ਬਤ।
ਤੁਹਾਡੀ ਗੱਲ ਹੋਈ ਹੈ ਪ੍ਰਸ਼ਾਸਨ ਦੇ ਨਾਲ, ਕੋਈ ਹੋਈ ਹੈ ਅਧਿਕਾਰੀ ਨਾਲ ਕਿਸੇ ਨਾਲ?
ਮੇਰੀ ਹਜੇ, ਕਿਉਂਕਿ ਮੈਂ ਹਜੇ ਹੁਣੇ ਆਇਆ, ਮੈਨੂੰ ਤੜਕੇ ਇਹ ਪਤਾ ਲੱਗਿਆ ਸੁਬਾਹ, ਰਾਤ ਮੈਂ ਲੁਧਿਆਣੇ ਸੀ, ਇੱਕ ਵਜੇ ਰਾਤ ਆਇਆ ਅਤੇ ਤੜਕੇ ਮੈਂ ਉੱਧਰਲਾ ਕੈਂਸਲ ਕਰਕੇ ਪ੍ਰੋਗਰਾਮ ਇੱਧਰ ਨੂੰ ਆ ਗਿਆ। ਹੁਣ ਸਾਰੀ ਗੱਲ ਇਹਨਾਂ ਨੂੰ ਪੁੱਛ ਕੇ ਹੁਣ ਮੈਂ ਪ੍ਰਸ਼ਾਸਨ ਨਾਲ, ਐਸ ਐਸ ਪੀ ਸਾਹਿਬ ਨਾਲ ਵੀ ਗੱਲ ਕਰਦੇ ਹਾਂ, ਸਾਰੇ ਅਫਸਰਾਂ ਨਾਲ, ਡੀ ਸੀ ਸਾਹਿਬ ਨੂੰ ਵੀ ਕਹਿੰਦੇ ਹਾਂ ਅਤੇ ਐਸ ਐਸ ਐਚ ਓ ਸਾਹਿਬ ਨੂੰ, ਡੀ ਐਸ ਪੀ ਸਾਹਿਬ ਨੂੰ, ਸਾਰਿਆਂ ਨੂੰ ਬੇਨਤੀ ਕਰਦੇ ਵੀ ਇਹੋ ਜਿਹੇ ਕੰਮ ਆ ਜਿਹੜੇ ਇਹ ਨਾ ਕੀਤੇ ਜਾਣ।
ਜਿਵੇਂ ਲੋਕਾਂ ਨੇ ਕਿਹਾ ਜੀ ਇਹ ਜਿਹੜਾ ਗੇਟ ਆ ਉਹ ਬੰਦ ਕੀਤਾ ਜਾਵੇ, ਜੇ ਨਹੀਂ ਗੇਟ ਬੰਦ ਹੁੰਦਾ ਤਾਂ ਅਕਾਲੀ ਦਲ ਦਾ ਰਿਐਕਸ਼ਨ ਕੀ ਹੋਊਗਾ? ਅਕਾਲੀ ਦਲ ਖੜੂਗਾ ਲੋਕਾਂ ਨਾਲ?
ਅਕਾਲੀ ਦਲ ਹਮੇਸ਼ਾ ਹੀ ਖੜ੍ਹਦਾ ਰਿਹਾ, ਹਮੇਸ਼ਾ ਹੀ। ਝੂਠੇ ਪਰਚੇ ਜਿੰਨੇ ਹੋਏ ਆ ਅੱਜ ਤੱਕ, ਪੈਂਤੀ ਸਾਢੇ ਅੱਠ ਸਾਲ ਹੋ ਗਏ ਸੱਤਾ ਤੋਂ ਬਾਹਰ ਸ਼੍ਰੋਮਣੀ ਅਕਾਲੀ ਦਲ ਨੂੰ, ਪੈਂਤੀ ਛੱਤੀ ਧਰਨੇ ਇਕੱਲੇ ਬਾਘੇ ਪੁਰਾਣੇ ਹਲਕੇ 'ਚ ਲੱਗੇ। ਜਿੱਥੇ ਵੀ ਕਿਸੇ ਨਾਲ ਧੱਕਾ ਹੁੰਦਾ ਸ਼੍ਰੋਮਣੀ ਅਕਾਲੀ ਦਲ ਖੜ੍ਹਦਾ, ਡਟ ਕੇ ਖੜਾਂਗੇ, ਪੂਰਾ ਸਮਾਂ ਦੇਵਾਂਗੇ, ਕੋਈ ਪ੍ਰੋਬਲਮ ਨਹੀਂ, ਹਿੱਕ ਡਾਹ ਕੇ ਪੂਰੀ ਲੜਾਈ ਲੜਾਂ।
ਜੀ। ਬਹੁਤ ਬਹੁਤ ਧੰਨਵਾਦ ਜੀ।